ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰਾਂ ਨੂੰ ਅਸੀਂ ਸੱਦਾ ਪੱਤਰ ਭੇਜਿਆ ਸੀ, ਚੌਹਾਨ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਸਾਡੇ ਕੋਲ ਪਹੁੰਚ ਚੁੱਕੇ ਆ। ਆਓ ਫਿਰ ਉਹਨਾਂ ਨੂੰ ਜੀ ਆਇਆਂ ਕਹੀਏ। ਚੌਹਾਨ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ।
ਹੋਰ ਸੁਣਾਓ ਜੀ, ਕੀ ਹਾਲ ਹੈ ਤੁਹਾਡਾ?
ਬਸ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਬਸ ਬੜਾ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੈਂ, ਡਾਕਟਰ ਸਾਹਿਬ ਨੂੰ ਫੇਰ ਲੈ ਕੇ ਆ ਗਏ ਤੁਸੀਂ? ਹੈਂ ਜੀ।
ਹਾਂਜੀ, ਡਾਕਟਰ ਸਾਹਿਬ ਆ ਗਏ ਸੀ ਤੇ ਮੈਂ ਕਿਹਾ ਚਲੋ ਫਿਰ ਆਪਾਂ ਇਕੱਠੇ ਚੱਲਦੇ ਹਾਂ।
ਬਹੁਤ ਵਧੀਆ ਗੱਲ ਆ।
ਹੋਰ ਹੂੰ
ਦੇਖੋ, ਇੱਕ ਗੱਲ ਆ ਵੀ ਆਪਣੇ ਨਾ ਇੱਕ ਰਸਮ ਬਣੀ ਹੋਈ ਆ, ਹੈਂ, ਆਉਂਦੇ ਹੀ ਪਹਿਲਾਂ ਆਪਾਂ ਡਾਕਟਰ ਸਾਹਿਬ ਦੀ ਕਰਾਈਏ ਜਾਣ ਪਛਾਣ ਆ।
ਅੱਛਾ ਅੱਛਾ ਅੱਛਾ, ਬਿਲਕੁਲ ਜਾਣ ਪਛਾਣ ਕਰਾਈਏ।
ਤੇ
ਇਹ ਨੇ ਡਾਕਟਰ ਕੁਲਵਿੰਦਰ ਕੌਰ ਜੀ,
ਜੀ
ਅਸਿਸਟੈਂਟ ਪਲਾਂਟ ਪ੍ਰੋਟੈਕਸ਼ਨ ਅਫੀਸਰ ਨੇ, ਯਾਨੀ ਕਿ ਸਹਾਇਕ ਪੌਦ ਸੁਰੱਖਿਆ ਅਫੀਸਰ ਨੇ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ ਨਾ ਜਿਹੜਾ, ਉਹਦੇ ਵਿੱਚ ਨਵਾਂ ਸ਼ਹਿਰ ਵਿਖੇ ਆਪਣੀ ਸੇਵਾ ਨਿਭਾ ਰਹੇ ਆ।
ਜੀ ਆਹ ਜੀ। ਬਹੁਤ ਵਧੀਆ ਗੱਲ ਹੈ ਡਾਕਟਰ ਸਾਹਿਬ, ਜੀ ਆਇਆਂ ਨੂੰ। ਤੁਸੀਂ ਸਾਡੇ ਕੋਲ ਆਏ, ਹੁਣ ਤੁਹਾਡੇ ਕੋਲੋਂ ਜਾਣਕਾਰੀ ਲਵਾਂਗੇ ਅਸੀਂ।
ਧੰਨਵਾਦ ਜੀ, ਧੰਨਵਾਦ।
ਜੀ।
ਠੀਕ ਹੈ ਜੀ।
ਤੁਹਾਡੇ ਲਈ ਵੀ ਇੱਕ ਕੰਮ ਰੱਖਿਆ ਹੋਇਆ ਮੈਂ।
<laughs> ਤੁਸੀਂ ਹਰ ਵਾਰੀ ਰੱਖ ਲਿਆ ਕਰੋ।
ਤੁਸੀਂ ਹੁਣ ਜਾਣਾ ਉਧਰ ਨੂੰ ਆਪਣੇ ਮੇਲਾ ਦੇਖਣ, ਕਿਸਾਨ ਮੇਲਾ ਹੈ।
ਅੱਛਾ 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 ਅੱਛਾ, ਮੈਂ ਕਿਹਾ ਸ਼ਾਇਦ ਉਹ ਜਿਵੇਂ ਤੁਸੀਂ ਕਹਿੰਦੇ ਨਾ ਬੂਟੇ ਲਿਆ ਕੇ ਦੇਣੇ ਆ, ਪਰ ਹੁਣ ਤਾਂ ਸਬਜ਼ੀਆਂ ਦਾ ਮੌਸਮ ਆ ਗਿਆ ਲੱਗਦਾ।
ਹਾਂ, ਬਸ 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 ਬਸ, ਕਿਉਂਕਿ ਤੁਸੀਂ ਹੁਣ ਜਦੋਂ ਉੱਥੇ ਜਾਓਗੇ ਨਾ,
ਬਿਲਕੁਲ ਜੀ, ਕਿਸਾਨ ਮੇਲਾ ਆ ਰਿਹਾ, ਤੁਹਾਡੇ ਲਈ ਘਰੇਲੂ ਬਗੀਚੀ ਦੇ ਵਾਸਤੇ ਕਿੱਟ ਜ਼ਰੂਰ ਲਿਆ ਕੇ ਦਊਂਗਾ ਸਬਜ਼ੀਆਂ ਦੀ।
ਜ਼ਰੂਰੀ ਲਿਆਉਣੀ ਆ। ਦੇਖੋ ਜੀ, ਜਦੋਂ ਦੇ ਤੁਸੀਂ ਆਪਣੇ ਕਿਹਾ ਨਾ ਵੀ ਘਰੇਲੂ ਬਗੀਚੀ ਲਾਇਆ ਕਰੋ, ਉਹ ਮੈਂ ਤੇ ਉਹ ਥਾਂ ਰੱਖਦਾ ਹੀ ਉਹਦੇ ਲਈ ਆ, ਹਨਾ। ਫਿਰ ਦੂਜੀ ਗੱਲ ਆ ਵੀ ਇਹਦੇ ਫਾਇਦੇ ਬੜੇ ਆ, ਹਨਾ।
ਹੂੰ।
ਨਹੀਂ ਤਾਂ ਕਿੱਥੇ ਸਬਜ਼ੀ ਵਾਲੇ ਭਾਈ ਨੇ ਹੋਕਾ ਦੇਣਾ, ਭੱਜੇ ਫਿਰਨਾ ਹੈ ਹੁਣ।
ਨਹੀਂ, ਬਿਲਕੁਲ ਤੇਜਪਾਲ ਜੀ, ਹਰ ਇੱਕ ਕਿਸਾਨ ਵੀਰ ਨੂੰ ਚਾਹੀਦਾ ਕਿ ਆਪਣੇ ਘਰ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਜਗ੍ਹਾ ਆ ਉਹ ਘਰੇਲੂ ਬਗੀਚੀ ਸਬਜ਼ੀਆਂ ਵਾਸਤੇ ਜ਼ਰੂਰ ਰੱਖੇ, ਹੈ ਨਾ।
ਆ ਆ
ਫਲਦਾਰ ਦਰਖਤ ਆ ਜੀ ਜ਼ਿਆਦਾ ਤਾਂ ਫਿਰ ਫਲਦਾਰ ਵੀ ਲਾ ਲਓ, ਬੂਟੇ ਲਾ ਲਓ, ਪਰ ਸਬਜ਼ੀਆਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਬਾਹਰੋਂ ਸਬਜ਼ੀਆਂ ਲੈਂਦੇ ਹਾਂ ਆਪਾਂ, ਪਤਾ ਨਹੀਂ ਉਹਦੇ 'ਤੇ ਕਿੱਦਾਂ ਦੀਆਂ ਛਿੜਕਾਅ ਕੀਤੇ ਹੁੰਦੇ ਆ, ਕਿੰਨੀ ਖਾਦ, ਕਿੰਨੀ ਉਹਦੇ 'ਤੇ, ਮਤਲਬ ਪਤਾ ਨਹੀਂ ਕੀ ਕੁਛ ਉਹਦੇ ਵਿੱਚ ਪਾਇਆ ਹੁੰਦਾ।
ਆ ਬਿਲਕੁਲ।
ਜੇ ਆਪਾਂ ਘਰੇ ਕੀਤੀ ਹੋਊ ਨਾ ਸਬਜ਼ੀ, ਉਹ 'ਚ ਬਰਕਤ ਬੜੀ ਆ, ਨਾਲੇ ਤਾਂ ਆਂਢੀਆਂ ਗੁਆਂਢੀਆਂ ਨੂੰ ਵੀ ਰਜਾ ਸਕਦੇ ਹਾਂ।
ਆਹ ਹਾਂ,
ਕਿ ਨਹੀਂ, ਹੈ ਨਾ?
ਹਾਂ ਬਿਲਕੁਲ ਹੈ।
ਤੇ
ਆਂਢੀ ਗੁਆਂਢੀਆਂ ਨੂੰ ਰਜਾਉਣਾ ਕੀ ਆ, ਮੈਂ ਤਾਂ ਕਿਹਾ ਵੀ ਹੋਕਾ ਦੇਣ ਦੇ ਮਗਰ ਕਾਹਨੂੰ ਭੱਜਣਾ, ਜਿਹੜਾ ਗੁਆਂਢੀ ਆਉਂਦਾ ਆ ਉਹਨੂੰ ਥੋੜ੍ਹਾ ਜਿਹਾ ਸਮਾਨ ਚੁਕਾ ਕੇ ਭੇਜੋ, ਆ ਲੈ ਭਾਈ ਆ ਜਾ ਬਣਾ ਲਈ ਹੈ।
ਉਹਨੂੰ ਇੱਧਰੋਂ ਹੀ ਲੈ ਜਾ।
ਔਰ ਦੂਜੀ ਗੱਲ ਆ ਸਿਹਤ ਜਿਹੜੀ ਆ ਨਾ, ਸਾਡੀ ਸਿਹਤ ਬਹੁਤ ਜ਼ਰੂਰੀ ਆ, ਤੇ ਖਾਸ ਕਰਕੇ ਸਾਡੇ ਪਿੰਡਾਂ 'ਚ ਰਹਿਣ ਦਾ, ਖੇਤੀਬਾੜੀ ਕਰਨ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਘਰ ਲਈ ਸਬਜ਼ੀਆਂ ਨਾ ਉਗਾ ਸਕੀਏ।
ਬਿਲਕੁਲ ਜੀ। ਹਾਂਜੀ, ਉਹਦਾ ਤਾਂ ਸਬਜ਼ੀਆਂ ਨਾ ਲਾਈਏ, ਬਿਲਕੁਲ।
ਇੱਕ ਕੰਮ ਹੋਰ ਕਰਨਾ ਚਾਹੀਦਾ, ਸਬਜ਼ੀ ਤੋੜ ਕੇ ਸਵੇਰੇ ਸਵੇਰੇ ਮੰਡੀ ਪਹੁੰਚਣਾ ਚਾਹੀਦਾ ਤੇ ਸਬਜ਼ੀ ਵੇਚ ਕੇ ਤੇ ਬਾਕੀ ਭਾਈ ਬੋਝਾ ਜਿਹੜਾ ਨਾ ਪੈਸਿਆਂ ਨਾਲ ਭਰ ਕੇ ਵਾਪਸ ਆਉਣਾ ਚਾਹੀਦਾ।
ਹਾਂਜੀ, ਮੰਡੀ। ਮੈਨੂੰ ਲੱਗਦਾ ਮੰਡੀਆਂ ਦੇ ਭਾਅ ਆ ਗਏ ਤੁਹਾਡੇ ਕੋਲ।
ਆ ਗਏ ਆ, ਜੇ ਕਹੋ ਤਾਂ ਸੁਣਾ ਦਈਏ।
ਬਿਲਕੁਲ, ਸੁਣਾਓ ਜੀ, ਸੁਣਾਓ
ਲਓ ਜੀ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ। ਆਲੂ ਜਲੰਧਰ ਵਿਕਿਆ ਜੀ 500 ਰੁਪਏ ਕੁਇੰਟਲ, ਪਟਿਆਲਾ ਵੀ 500, ਲੁਧਿਆਣਾ 550 ਰੁਪਏ ਕੁਇੰਟਲ, ਅਹਿਮਦਗੜ੍ਹ 1200 ਨੂੰ, ਮਾਨਸਾ 10 1000 ਤੇ 50 ਰੁਪਏ ਉੱਤੇ, ਬੁਢਲਾਡਾ 850 ਰੁਪਏ।
ਜੀ। ਜੀ।
ਪਿਆਜ਼ 800 ਨੂੰ ਵਿਕਿਆ ਚੌਹਾਨ ਸਾਹਿਬ ਜਲੰਧਰ, 1200 ਨੂੰ ਪਟਿਆਲਾ, ਲੁਧਿਆਣਾ 900 ਨੂੰ, ਅਹਿਮਦਗੜ੍ਹ 2900 ਰੁਪਏ ਪਿਆਜ਼ ਦਾ ਭਾਅ ਰਿਹਾ ਅੱਜ, ਮਾਨਸਾ 1700 ਤੇ ਬੁਢਲਾਡਾ 1900 ਰੁਪਏ ਫੀ ਕੁਇੰਟਲ ਅੱਜ ਪਿਆਜ਼ ਵਿਕਿਆ।
ਅੱਛਾ ਜੀ। ਹੂੰ। ਜੀ। ਜੀ।
ਟਮਾਟਰ ਜਲੰਧਰ ਵਿਕਿਆ 1900 ਨੂੰ, ਪਟਿਆਲਾ 1600, ਲੁਧਿਆਣਾ 1400, ਅਹਿਮਦਗੜ੍ਹ 2500, 2700 ਨੂੰ ਟਮਾਟਰ ਅੱਜ ਵਿਕਿਆ ਮਾਨਸਾ ਤੇ ਬੁਢਲਾਡਾ 2500 ਰੁਪਏ ਫੀ ਕੁਇੰਟਲ ਅੱਜ ਟਮਾਟਰ ਰਿਹਾ।
ਜੀ। ਜੀ। ਜੀ।
ਜਲੰਧਰ ਬੈਂਗਣ ਵਿਕਿਆ ਜੀ 2000 ਰੁਪਏ ਕੁਇੰਟਲ, 2500 ਨੂੰ ਪਟਿਆਲਾ, ਲੁਧਿਆਣਾ 900, ਅਹਿਮਦਗੜ੍ਹ 3500, ਮਾਨਸਾ 1650 ਰੁਪਏ ਤੇ ਬੁਢਲਾਡਾ 1800 ਰੁਪਏ ਫੀ ਕੁਇੰਟਲ ਅੱਜ ਬੈਂਗਣ ਦਾ ਭਾਅ ਰਿਹਾ।
ਹੂੰ। ਜੀ।
ਘੀਆ ਚੌਹਾਨ ਸਾਹਿਬ ਜਲੰਧਰ ਵਿਕਿਆ 1400 ਰੁਪਏ ਕੁਇੰਟਲ, ਪਟਿਆਲਾ 2000, ਲੁਧਿਆਣਾ 1900, ਅਹਿਮਦਗੜ੍ਹ 4500, ਮਾਨਸਾ 3500 ਤੇ ਬੁਢਲਾਡਾ ਘੀਆ ਅੱਜ 2000 ਰੁਪਏ ਫੀ ਕੁਇੰਟਲ ਵਿਕਿਆ ਜੀ।
ਹੂੰ। ਹੂੰ। ਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ ਜੀ ਜੀ।
ਹਾਂਜੀ, ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ।
ਬਿਲਕੁਲ ਜੀ।
ਜਿੱਦਾਂ ਤੁਸੀਂ ਦੱਸਦੇ ਆ ਵੀ ਡਾਕਟਰ ਸਾਹਿਬ ਨਾਲ ਆਪਣੀ ਪਹਿਲਾਂ ਗੱਲ ਹੁੰਦੀ ਸੀ ਤੇ ਕੁਦਰਤੀ ਖੇਤੀ ਦੇ ਮਾਹਿਰ ਆ ਹੈ, ਤੇ ਅੱਜ ਇਹਨਾਂ ਕੋਲੋਂ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ।
ਹੂੰ। ਅੱਛਾ ਅੱਛਾ, ਹਾਂਜੀ ਹਾਂਜੀ।
ਸੋ ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈ ਡਾਕਟਰ ਸਾਹਿਬ ਨਾਲ ਗੱਲ ਕਰਨ ਦਾ, ਉਹ ਹੈਗਾ ਕੁਦਰਤੀ ਖੇਤੀ ਲਈ ਰਾਸ਼ਟਰੀ ਮਿਸ਼ਨ ਦਾ ਮਹੱਤਵ।
ਬਹੁਤ ਵਧੀਆ ਵਿਸ਼ਾ ਚੁਣਿਆ ਜੀ ਤੁਸੀਂ, ਠੀਕ ਹੈ।
ਜੀ। ਸੋ ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਵੀ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਫੋਨ ਨੰਬਰ ਆ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264।
ਚਲੋ।
ਇੱਦਾਂ ਆ ਗੱਲ ਡਾਕਟਰ ਸਾਹਿਬ, ਕੁਦਰਤੀ ਖੇਤੀ ਜਿਹੜੀ ਆ ਇਹ ਪੰਜਾਬ ਦੇ ਵਿੱਚ ਆਮ ਹੀ ਸੀ, ਹਨਾ।
ਹੂੰ।
ਫਿਰ ਇੱਕ ਸਮਾਂ ਆਇਆ ਅਸੀਂ ਕੁਦਰਤੀ ਖੇਤੀ ਤੋਂ ਖਿਸਕਦੇ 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 ਬਹੁਤ ਦੂਰ ਚਲੇ ਗਏ।
ਹੂੰ।
ਹੁਣ ਫੇਰ ਜਿਹੜੀ ਆ ਅੱਜ ਕੱਲ੍ਹ ਬਹੁਤ ਗੱਲ ਹੋ ਰਹੀ ਆ ਵੀ ਭਾਈ ਸਾਨੂੰ ਕੁਦਰਤੀ ਖੇਤੀ ਵੱਲ ਮੁੜਨਾ ਚਾਹੀਦਾ। ਬਹੁਤ ਸਾਰੀਆਂ ਚੀਜ਼ਾਂ ਉਹਦੇ ਪਿੱਛੇ ਹੋ ਸਕਦੀਆਂ ਹੈ, ਡਾਕਟਰਾਂ ਦੇ ਬਿੱਲ ਘਟਾਉਣੇ ਹੋ ਸਕਦੇ ਆ, ਸੂਏ ਤੋਂ ਬਚਣਾ ਹੋ ਸਕਦਾ, ਟੀਕਾ ਵੀ ਲਾਉਂਦਾ ਨਾ ਡਾਕਟਰ।
ਜੀ। ਬਿਲਕੁਲ ਜੀ, ਬਿਲਕੁਲ
ਸੋ ਸਾਰਿਆਂ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਸਾਨੂੰ ਇਹ ਦੱਸੋ ਵੀ ਜਿਹੜੀ ਹੁਣ ਸਾਡੀ ਅਗਲੀ ਪੀੜ੍ਹੀ ਆ, ਉਹਨਾਂ ਨੂੰ ਇਹ ਤਾਂ ਪਤਾ ਲੱਗੇ ਵੀ ਕੁਦਰਤੀ ਖੇਤੀ ਤੋਂ ਭਾਵ ਕੀ ਆ ਤੁਹਾਡਾ।
ਹੈ ਕੀ। ਜੀ ਜੀ ਬਿਲਕੁਲ।
ਹਾਂਜੀ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ।
ਤੇ ਜੇ ਆਪਾਂ ਕੁਦਰਤੀ ਖੇਤੀ ਦੀ ਗੱਲ ਕਰੀਏ ਤਾਂ ਇਹ ਇੱਕ ਜ਼ਹਿਰ ਮੁਕਤ ਖੇਤੀ ਆ।
ਜੀ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਆਪਾਂ ਡਾਕਟਰਾਂ ਤੋਂ ਵੀ ਆਪਣਾ ਪਿੱਛਾ ਛੁਡਾਉਣਾ ਆ, ਤਾਂ ਇਹ ਇੱਕ ਜ਼ਹਿਰ ਮੁਕਤ ਖੇਤੀ ਹੈ।
ਆਹ। ਹੂੰ।
ਦੂਜੇ ਨੰਬਰ 'ਤੇ ਇਹਦੇ ਵਿੱਚ ਆਪਾਂ ਜਿਹੜੀਆਂ ਫਾਰਮ ਦੇ ਉੱਤੇ ਹੀ ਉਪਲਬਧ ਜਿਹੜੀਆਂ ਬਾਇਓ ਇਨਪੁਟਸ ਨੇ, ਉਹਨਾਂ ਦਾ ਜਿਹੜੀ ਆਪਾਂ ਵਰਤੋਂ ਕਰਨੀ ਹੈ ਖੇਤੀ ਦੇ ਵਿੱਚ, ਤੇ ਜਿਹੜੀਆਂ ਬਾਹਰੋਂ ਆਪਾਂ ਕੈਮੀਕਲ ਖਾਦਾਂ ਜਾਂ ਕੀੜੇਮਾਰ ਦਵਾਈਆਂ, ਜ਼ਹਿਰਾਂ ਦੀ ਜਿਹੜੀ ਵਰਤੋਂ ਆ, ਉਹਨਾਂ ਦੇ ਉੱਤੇ ਜਿਹੜਾ ਆਪਾਂ ਨਿਰਭਰਤਾ ਉਹਨਾਂ ਨੂੰ ਘਟਾਉਣਾ ਆ।
ਹੂੰ। ਜੀ। ਹੂੰ।
ਤੇ ਇੱਦਾਂ ਕਰਦੇ ਹੋਏ ਆਪਾਂ ਆਪਣੇ ਵਾਤਾਵਰਨ ਦੀ ਵੀ ਸਾਂਭ ਸੰਭਾਲ ਕਰਨੀ ਹੈਗੀ ਆ ਤੇ ਆਪਣੀ ਮਿੱਟੀ ਦੀ ਜਿਹੜੀ ਸਿਹਤ ਹੈਗੀ ਆ ਉਹਦੇ ਵਿੱਚ ਵੀ ਲਗਾਤਾਰ ਸੁਧਾਰ ਲਿਆਉਣਾ ਆ।
ਜੀ। ਆਹ।
ਇੱਕ ਇਹਦੇ ਵਿੱਚ ਹੋਰ ਗੱਲ ਹੈ ਕਿ ਜਿਹੜੀ ਕੁਦਰਤੀ ਖੇਤੀ ਹੈ ਇਹਨੂੰ ਜ਼ੀਰੋ ਬਜਟ ਖੇਤੀ ਵੀ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਜੋ ਤੁਹਾਡੇ ਫਾਰਮ ਦੇ ਉੱਤੇ ਪ੍ਰੋਡਿਊਸ ਹੋ ਰਿਹਾ ਆ, ਇਹਦੇ ਤੁਸੀਂ ਪਸ਼ੂ ਧਨ ਵੀ ਰੱਖਣਾ ਹੈਗਾ ਆ, ਪਸ਼ੂ ਪਾਲਣ ਦਾ ਕਿੱਤਾ ਵੀ ਕਰਨਾ ਆ, ਉਹਦਾ ਜਿਹੜਾ ਜੋ ਵੀ ਉਹਦਾ ਮਲ ਮੂਤਰ ਹੈ ਉਹ ਵੀ ਯੂਜ਼ ਕਰਨਾ ਆ, ਤੇ ਜੋ ਉਹਦੇ 'ਤੇ ਮਤਲਬ ਕਿ ਪ੍ਰੋਡਿਊਸ ਹੋ ਰਿਹਾ ਤੁਹਾਡੇ ਫਾਰਮ ਦੇ ਉੱਤੇ, ਉਹੀ ਤੁਸੀਂ ਐਜ਼ ਆ ਇਨਪੁਟ ਆਪਣੀ ਫਸਲ ਦੇ ਵਿੱਚ ਉਹਨੂੰ ਯੂਜ਼ ਕਰਨਾ ਹੈ।
ਅੱਛਾ। ਹੂੰ। ਹੂੰ। ਹੂੰ।
ਇਸ ਕਰਕੇ ਇਹਨੂੰ ਜ਼ੀਰੋ ਇਨਪੁਟ ਖੇਤੀ ਵੀ ਕਹਿੰਦੇ ਆ, ਜ਼ੀਰੋ ਬਜਟ ਖੇਤੀ।
ਹਾਂ, ਬਜਟ ਖੇਤੀ ਬਹੁਤ ਵਧੀਆ ਗੱਲ ਆ।
ਹਾਂਜੀ।
ਦੇਖੋ ਕਿੰਨੀ ਵਧੀਆ ਗੱਲ ਇਹਨਾਂ ਨੇ ਦੱਸੀ ਆ। ਸਾਰੀ ਰਹਿੰਦ ਖੂੰਹਦ, ਚਾਹੇ ਉਹ ਪਸ਼ੂਆਂ ਦਾ ਮਲ ਮੂਤਰ ਹੈ ਤੇ ਚਾਹੇ ਜਿਹੜਾ ਫਸਲਾਂ ਦੀ ਰਹਿੰਦ ਖੂੰਹਦ ਆ, ਉਹ ਸਾਰੀ ਇਹਦੇ ਵਿੱਚ ਪਾ ਦੇਣੀ ਆ ਤੇ ਕੁਦਰਤੀ ਖੇਤੀ ਹੋ ਜਾਣੀ ਆ, ਹੈ ਨਾ?
ਆਹ। ਜੀ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਸੋ ਕਿੰਨੀ ਵਧੀਆ ਗੱਲ ਆ।
ਆਹ।
ਅੱਛਾ ਡਾਕਟਰ ਸਾਹਿਬ, ਅੱਜ ਦੇ ਸਮੇਂ 'ਚ ਇਹਦੀ ਫਿਰ ਲੋੜ ਕਿਉਂ ਪਈ ਹੈ?
ਲੋੜ ਇਹਦੀ ਜਿੱਦਾਂ ਥੋੜ੍ਹਾ ਜਿਹਾ ਤਾਂ ਆਪਾਂ ਕਰ ਵੀ ਚੁੱਕੇ ਹਾਂ ਕਿ ਬਾਕੀ ਅੱਗੇ ਮੈਂ ਗੱਲ ਕਰਦੀ ਹਾਂ ਕਿ ਜੇ ਆਪਾਂ ਹਰੀ ਕ੍ਰਾਂਤੀ ਦੇ ਟਾਈਮ ਦੀ ਗੱਲ ਕਰੀਏ
ਹੂੰ।
ਜੀ।
ਤਾਂ ਉਸ ਟਾਈਮ 'ਤੇ ਆਪਣੀ ਜਿਹੜੀ ਲੋੜ ਸੀਗੀ ਪੈਦਾਵਾਰ ਨੂੰ ਵਧਾਉਣਾ, ਅਤੇ ਉਸ ਟਾਈਮ ਦੇ ਉੱਤੇ ਆਪਾਂ ਕੈਮੀਕਲ ਖਾਦਾਂ ਪਾ ਕੇ ਅਤੇ ਵੱਧ
ਜੀ।
ਹੂੰ।
ਝਾੜ ਦੇਣ ਵਾਲੀਆਂ ਜਿਹੜੀਆਂ ਕਿਸਮਾਂ ਨੇ ਉਹਨਾਂ ਦੀ ਵਰਤੋਂ ਕਰਕੇ ਆਪਾਂ ਜਿਹੜੀ ਪੈਦਾਵਾਰ ਵਧਾਉਣ ਦੇ ਵਿੱਚ ਅਤੇ ਹਰਾ ਇਨਕਲਾਬ ਲਿਆਉਣ ਦੇ ਵਿੱਚ ਕਾਮਯਾਬ ਵੀ ਹੋਏ ਹਾਂ।
ਜੀ।
ਜੀ।
ਅਤੇ ਜੇ ਹੁਣ ਦੀ ਗੱਲ ਕਰੀਏ ਤਾਂ ਸਮੇਂ ਦੇ ਨਾਲ ਨਾਲ ਆਪਾਂ ਹੁਣ ਵੱਧ ਝਾੜ ਲੈਣ ਲਈ ਕੈਮੀਕਲ ਖਾਦਾਂ ਅਤੇ ਕੀੜੇਮਾਰ ਜਿਹੜੀਆਂ ਜ਼ਹਿਰਾਂ ਨੇ ਇਹਨਾਂ ਦੇ ਉੱਤੇ ਇੰਨਾ ਕੁ ਡਿਪੈਂਡੈਂਟ ਹੋ ਗਏ ਹਾਂ ਕਿ ਇਹਨਾਂ ਦੀ ਵਰਤੋਂ ਅਸੀਂ ਇੰਨੀ ਕੁ ਬੇਲੋੜੀਆਂ ਖਾਦਾਂ ਦੀ ਵਰਤੋਂ ਕਰ ਰਹੇ ਹਾਂ ਕਿ ਅਸੀਂ ਆਪਣੀ ਜਿਹੜੀ ਮਿੱਟੀ ਆ, ਜਿਹੜੀ ਜ਼ਮੀਨ ਆ, ਇਹਦੀ ਸਿਹਤ ਜਿਹੜੀ ਆ ਉਹ ਖਰਾਬ ਕਰ ਲਈ ਹੈ।
ਜੀ। ਬਿਲਕੁਲ।
ਇਹਦੀ ਉਪਜਾਊ ਸ਼ਕਤੀ ਬਹੁਤ ਜ਼ਿਆਦਾ ਘੱਟ ਗਈ ਹੈਗੀ।
ਬਿਲਕੁਲ ਕਰ ਲਈਏ। ਹੂੰ।
ਹੂੰ।
ਅਤੇ ਉਸਦੇ ਨਾਲ ਨਾਲ ਅਸੀਂ ਹੋਰ ਕੀ ਕੀਤਾ ਆ, ਜਿਹੜਾ ਸਾਡਾ ਵਾਤਾਵਰਨ ਹੈ ਉਹ ਵੀ ਸਾਡਾ ਜਿਹੜਾ ਆ ਉਹ ਦੂਸ਼ਿਤ ਹੋ ਰਿਹਾ।
ਹੂੰ।
ਸਾਡਾ ਪੀਣ ਵਾਲਾ ਪਾਣੀ, ਸਾਡੀ ਹਵਾ ਜਿਹਦੇ ਵਿੱਚ ਅਸੀਂ ਸਾਹ ਲੈਣਾ ਆ, ਉਹ ਵੀ ਦੂਸ਼ਿਤ ਹੋ ਰਹੇ ਆ।
ਬਿਲਕੁਲ। ਜੀ।
ਅਤੇ ਪਾਣੀ ਦੇ ਵਿੱਚ ਵੀ ਜਿਹੜੀਆਂ ਆਪਾਂ ਜ਼ਹਿਰਾਂ ਵਰਤਦੇ ਹੈਗੇ ਆ, ਇਹਦੇ ਅੰਸ਼ ਜਿਹੜੇ ਆ ਪੀਣ ਵਾਲੇ ਪਾਣੀ ਦੇ ਵਿੱਚ, ਖਾਦ ਪਦਾਰਥਾਂ ਦੇ ਵਿੱਚ ਇਹਦੇ ਅੰਸ਼ ਜਿਹੜੇ ਆ ਉਹ ਆ ਰਹੇ ਹੈਗੇ।
ਜੀ।
ਹਾਂ, ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ, ਅੱਛਾ ਹਾਂਜੀ ਹਾਂਜੀ, ਗੱਲ ਪੂਰੀ ਕਰੋ ਆਪਣੀ, ਕੋਈ ਨਹੀਂ।
ਇਸ ਹਾਂਜੀ ਹਾਂਜੀ ਹਾਂਜੀ।
ਹਾਂਜੀ। ਹੂੰ।
ਅਤੇ ਇਸ ਲਈ ਆਪਾਂ ਨੂੰ ਆਪਣੇ ਵਾਤਾਵਰਨ ਨੂੰ ਜਿੱਦਾਂ ਸਾਂਭ ਸੰਭਾਲ ਕਰਨ ਲਈ, ਤਾਂ ਕਿ ਆਪਾਂ ਆਪਣੀ ਆਉਣ ਵਾਲੀ ਜਿਹੜੀ ਅਗਲੀ ਪੀੜ੍ਹੀ ਆ ਉਹਦੇ ਲਈ ਆਪਾਂ ਜਿਹੜੀ ਆ ਉਪਜਾਊ ਮਿੱਟੀ ਅਤੇ ਸਾਫ਼ ਸੁਥਰਾ ਵਾਤਾਵਰਨ ਜਿਹੜਾ ਉਹ ਛੱਡ ਕੇ ਜਾਈਏ, ਇਸ ਲਈ ਆਪਾਂ ਨੂੰ ਇਹਦੀ ਲੋੜ ਹੈ ਹੁਣ।
ਹੂੰ।
ਤੇਜਪਾਲ ਜੀ, ਕਿੰਨੀ ਵਧੀਆ ਗੱਲ ਇਹਨਾਂ ਨੇ ਕਹੀ ਹੈ, ਹਨਾ?
ਆ ਦੇਖੋ। ਹੂੰ।
ਕਿ ਪਹਿਲਾਂ ਤਾਂ ਲੋੜ ਸੀ ਸਾਨੂੰ ਲੋਕਾਂ ਦਾ ਢਿੱਡ ਭਰਨਾ ਸੀ, ਹੈ ਨਾ, ਤਾਂ ਸਾਨੂੰ ਪ੍ਰੋਡਕਸ਼ਨ ਵਧਾਉਣੀ ਪਈ, ਭਾਵੇਂ ਉਹ ਕੈਮੀਕਲ ਖਾਦਾਂ ਪਾ ਕੇ, ਤੇ ਉਦੋਂ ਬਾਅਦ ਫੇਰ ਸਾਨੂੰ ਹੁਣ ਲੋੜ ਆ ਇਹਨੂੰ ਕੁਦਰਤੀ ਖੇਤੀ ਵੱਲ ਨੂੰ ਆਉਣ ਦੀ, ਕੁਆਲਿਟੀ ਦੀ ਚੀਜ਼ ਪੈਦਾ ਕਰਨ ਦੇ ਲਈ, ਤਾਂ ਕਿ ਸਿਹਤ ਖਰਾਬ ਨਾ ਹੋਵੇ, ਹੈ ਨਾ।
ਬਿਲਕੁਲ। ਵੈਸੇ ਵੀ ਜ਼ਿੰਦਗੀ ਜੀਣ ਲਈ ਮੇਰੇ ਖਿਆਲ ਮਿੱਟੀ, ਹਵਾ ਤੇ ਪਾਣੀ, ਇਹ ਤਿੰਨ ਚੀਜ਼ਾਂ ਜਿਹੜੀਆਂ ਆ ਬਹੁਤ ਜ਼ਰੂਰੀ ਆ ਔਰ ਸਾਫ਼ ਸੁਥਰੀਆਂ ਮਿਲ ਜਾਣ।
ਜੇ ਤਿੰਨੇ ਦੂਸ਼ਿਤ ਹੋਣਗੇ ਤਾਂ ਗਲਤ ਆ ਫਿਰ ਕੰਮ, ਹੈ ਨਾ।
ਹਾਂ, ਦੇਖੋ ਇਹਦੇ 'ਚ ਡਾਕਟਰ ਸਾਹਿਬ ਜਿੱਦਾਂ ਆਪਾਂ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਗੱਲ ਕਰਦੇ ਹੋ ਕੁਦਰਤੀ ਖੇਤੀ ਦੀ ਗੱਲ ਆਪਾਂ ਕਰ ਰਹੇ ਹਾਂ, ਉਹਦੇ ਵਿੱਚ ਕੁਝ ਚੀਜ਼ਾਂ ਆ ਜਿਨ੍ਹਾਂ ਨੂੰ ਆਪਾਂ ਵਧਾਉਣਾ ਚਾਹੁੰਦੇ, ਫਿਰ ਆਪਾਂ ਉਹਨੂੰ ਮਿਸ਼ਨ ਬਣਾ ਲਈਦਾ ਹੈ।
ਹਾਂਜੀ ਹਾਂਜੀ।
ਹੂੰ
ਮਿਸ਼ਨ ਬਣਾਵਾਂਗੇ ਤੇ ਜ਼ਿਆਦਾ ਲੋਕਾਂ ਤੱਕ ਪਹੁੰਚ ਹੋ ਜਾਂਦੀ, ਲੋਕੀ ਵੀ ਉਸ ਮਿਸ਼ਨ 'ਚ ਸ਼ਾਮਲ ਹੋ ਜਾਂਦੇ ਆ।
ਹਾਂਜੀ।
ਤੇ ਰਾਸ਼ਟਰੀ ਮਿਸ਼ਨ ਜਿਹੜਾ ਹੈ ਕੁਦਰਤੀ ਖੇਤੀ ਦਾ, ਉਹਦੇ ਬਾਰੇ ਦੱਸੋ ਵੀ ਉਹ ਕੀ ਆਪਾਂ ਉਹਦੇ ਬਾਰੇ ਕੀ ਉਹ ਸਾਰਾ ਕੁਝ ਬਣਾ ਰਹੇ, ਪਲਾਨ ਕਰ ਰਹੇ ਆ, ਜਾਂ ਕਿਸ ਹਿਸਾਬ ਨਾਲ ਉਹਦੇ 'ਚ ਅੱਗੇ ਵਧਣਾ।
ਹੂੰ
ਠੀਕ ਹੈ ਜੀ। ਜਿਹੜਾ ਇਹ ਰਾਸ਼ਟਰੀ ਮਿਸ਼ਨ ਹੈਗਾ ਹੈ ਕੁਦਰਤੀ ਖੇਤੀ ਦੇ ਉੱਤੇ, ਇਹ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ।
ਹੂੰ ਹੂੰ
ਤੇ ਆਪਣੇ ਜੇ ਪੰਜਾਬ ਰਾਜ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ ਰਾਜ ਦੇ ਵਿੱਚ 5 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹ ਰਾਸ਼ਟਰੀ ਮਿਸ਼ਨ ਇਹ ਲਾਗੂ ਕੀਤਾ ਗਿਆ ਆ।
ਹੂੰ।
ਹੂੰ
ਤੇ ਇਹਦੇ ਵਿੱਚ ਜਿਹੜੇ ਜ਼ਿਲ੍ਹੇ ਨੇ ਉਹ ਅੰਮ੍ਰਿਤਸਰ ਹੈ, ਹੁਸ਼ਿਆਰਪੁਰ ਹੈ, ਸ਼ਹੀਦ ਭਗਤ ਸਿੰਘ ਨਗਰ ਹੈ ਜਿਹੜਾ ਸਾਡਾ ਜ਼ਿਲ੍ਹਾ ਹੈ, ਤੇ ਰੂਪਨਗਰ ਹੈ ਤੇ SAS ਨਗਰ ਮੋਹਾਲੀ ਹੈ।
ਹੂੰ ਹੂੰ ਹੂੰ
ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਸਕੀਮ ਹੈ ਇਹ ਲਾਗੂ ਕੀਤੀ ਜਾ ਰਹੀ ਹੈ।
ਜੀ।
ਤੇ ਇਸ ਸਕੀਮ ਦੇ ਤਹਿਤ 500 ਹੈਕਟੇਅਰ ਜਿਹੜਾ ਰਕਬਾ ਆ ਉਹ ਕੁਦਰਤੀ ਖੇਤੀ ਦੇ ਹੇਠ ਲਿਆਉਣ ਦਾ ਜਿਹੜਾ ਟੀਚਾ ਆ ਉਹ ਮਿੱਥਿਆ ਗਿਆ ਹੈ।
ਹੂੰ ਹੂੰ ਬਹੁਤ ਵਧੀਆ ਗੱਲ ਹੈ।
ਸੋ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਹੂੰ
ਤੇ ਦੇਖੋ, ਮੈਨੂੰ ਲੱਗਦਾ ਕਿਸਾਨ ਵੀਰਾਂ ਨੂੰ ਹੁਣ ਇਹ ਸਮੇਂ ਦੀ ਲੋੜ ਹੈ, ਹਨਾ, ਜਿਹੜੇ ਵੱਧ ਖੇਤੀ ਕਰਦੇ ਸੀ ਭਾਵੇਂ ਘੱਟ ਖੇਤੀ ਕਰਦੇ ਸੀ, ਥੋੜ੍ਹਾ ਬਹੁਤਾ ਰਕਬਾ ਇਹਦੀ ਥੱਲੇ ਲਿਆਉਣ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ। ਆ
ਅੱਛਾ, ਕਿੰਨੇ ਕਿਸਾਨਾਂ ਦੀ ਚੋਣ ਫਿਰ ਕੀਤੀ ਗਈ ਹੈ ਇਹਦੇ ਲਈ ਤੇ ਕਿੱਦਾਂ ਕਿਸਾਨ ਵੀਰ ਅੱਗੇ ਆ ਰਹੇ ਆ?
ਹਾਂਜੀ ਹਾਂਜੀ, ਇਹਦੇ ਵਿੱਚ ਜਿੱਦਾਂ ਜਿਹੜੇ ਚਾਹਵਾਨ ਕਿਸਾਨ ਨੇ ਉਹਨਾਂ ਦੀ ਕਲਸਟਰ ਬਣਾ ਕੇ ਜਿਹੜੀ ਆ ਉਹ ਚੋਣ ਕੀਤੀ ਗਈ ਆ।
ਜੀ।
ਜੀ।
ਇਸ ਸਕੀਮ ਦੇ ਵਿੱਚ ਹਰੇਕ ਜ਼ਿਲ੍ਹੇ ਨੂੰ 10 ਕਲਸਟਰ ਜਿਹੜੇ ਆ ਉਹ ਬਣਾਉਣ ਦਾ ਟੀਚਾ ਮਿਲਿਆ ਆ।
ਹੂੰ
ਹੂੰ।
ਤੇ ਹਰੇਕ ਕਲਸਟਰ ਦੇ ਵਿੱਚ ਜਿਹੜੇ ਸਾਡੇ 125 ਕਿਸਾਨਾਂ ਦੀ ਜਿਹੜੀ ਆ ਉਹ ਚੋਣ ਕੀਤੀ ਗਈ ਆ।
ਅੱਛਾ ਜੀ।
ਹੂੰ
ਤੇ ਇਸ ਕਰਕੇ ਜ਼ਿਲ੍ਹੇ ਦੇ ਵਿੱਚ 1250 ਜਿਹੜੇ ਚਾਹਵਾਨ ਕਿਸਾਨ ਨੇ ਉਹਨਾਂ ਦੀ ਚੋਣ ਕੀਤੀ ਗਈ ਆ ਕੁਦਰਤੀ ਖੇਤੀ ਕਰਨ ਦੇ ਲਈ।
ਹੂੰ ਹੂੰ
ਹਾਂਜੀ।
ਇੱਕ ਇੱਥੇ ਇਹ ਵੀ ਦੱਸ ਦਿਓ ਕਿਸਾਨਾਂ ਲਈ ਫਿਰ ਜਿਹੜੀ ਇਹ ਤੁਸੀਂ ਚੋਣ ਕੀਤੀ ਹੈ ਕਿਸਾਨਾਂ ਦੀ, ਇਹਨਾਂ ਦੇ ਲਈ ਉਪਰਾਲੇ ਫਿਰ ਕੀ ਕਰ ਰਹੇ ਹੋ ਤੁਸੀਂ, ਉਹਨਾਂ ਨੂੰ ਕੀ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਕੀ ਦੱਸਦੇ ਹੋ?
ਹਾਂਜੀ। ਇਹਦੇ ਵਿੱਚ ਦੋ ਤਿੰਨ ਗੱਲਾਂ ਨੇ, ਮੈਂ ਤੁਹਾਨੂੰ ਥੋੜ੍ਹਾ ਜਿਹਾ ਸੰਖੇਪ 'ਚ ਦੱਸੂੰਗੀ।
ਹਾਂਜੀ
ਜੀ।
ਤੇ ਇੱਕ ਤਾਂ ਇਹਦੇ ਵਿੱਚ ਇਹ ਹੈਗਾ ਕਿ ਕਿਸਾਨਾਂ ਨੂੰ ਜਿੱਦਾਂ ਹੁਣ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਉਹ ਜਿਹੜੀ ਆਪਣੀ ਕੈਮੀਕਲ ਵਾਲੀ ਖੇਤੀ ਹੈਗੀ ਉਹਦੇ ਵਿੱਚ ਜ਼ਿਆਦਾ ਆਪਾਂ ਵੜ ਚੁੱਕੇ ਹਾਂ, ਸਾਡੀ ਜਿਹੜੀ ਖੇਤੀ ਹੈਗੀ ਆ ਉਹਨਾਂ ਨੂੰ ਉੱਥੋਂ ਇੱਕਦਮ ਨਹੀਂ ਕੱਢਿਆ ਜਾ ਸਕਦਾ, ਉਹਨਾਂ ਨੂੰ ਆਪਾਂ ਹੌਲੀ ਹੌਲੀ ਉੱਧਰੋਂ ਕੱਢਾਂਗੇ।
ਜੀ ਜੀ। ਨਹੀਂ ਕੱਢਿਆ ਜਾ ਸਕਦਾ।
ਤੇ ਇਸ ਲਈ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਜਾਗਰੂਕ ਕਰਨ ਲਈ, ਕੁਦਰਤੀ ਖੇਤੀ ਵਾਲੇ ਪਾਸੇ ਥੋੜ੍ਹਾ ਥੋੜ੍ਹਾ ਰਕਬਾ ਲਿਆਉਣ ਲਈ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਪਿੰਡ ਲੈਵਲ ਦੇ ਕੈਂਪ ਲਗਾ ਕੇ,
ਜੀ
ਅੱਛਾ ਜੀ।
ਜਿਹੜੇ ਕਿ ਵਿਭਾਗ ਵੱਲੋਂ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਆ।
ਜੀ ਜੀ।
ਹੂੰ।
ਹੂੰ
ਤੇ ਇਸ ਦੇ ਨਾਲ ਹੀ ਕਿਸਾਨਾਂ ਨੂੰ ਹੋਰ ਕਿਸਾਨਾਂ ਦੀ ਸਹੂਲੀਅਤ ਦੇ ਲਈ ਅਸੀਂ ਇਸ ਸਕੀਮ ਦੇ ਵਿੱਚ ਕ੍ਰਿਸ਼ੀ ਸਖੀਆਂ ਦੀ ਵੀ ਚੋਣ ਕੀਤੀ ਹੈਗੀ ਆ।
ਆ ਮੈਂ ਇਹੀ ਪੁੱਛਣ ਲੱਗਾ ਸੀ,
ਹਾਂਜੀ
ਅੱਛਾ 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 ਅੱਛਾ।
ਮੈਨੂੰ ਕਿਸੇ ਨੇ ਦੱਸਿਆ ਕ੍ਰਿਸ਼ੀ ਸਖੀਆਂ ਮਤਲਬ ਇਹ ਕੀ ਹੁੰਦਾ ਹੈ ਜੀ, ਤੇ ਇਹਨਾਂ ਦਾ ਕੀ ਰੋਲ ਆ ਗਿਆ ਇਹਦੇ ਵਿੱਚ, ਰਾਸ਼ਟਰੀ ਮਿਸ਼ਨ ਦੇ ਵਿੱਚ?
ਹਾਂਜੀ। ਹਾਂਜੀ ਹਾਂਜੀ, ਇਹਦੇ ਵਿੱਚ ਕ੍ਰਿਸ਼ੀ ਸਖੀਆਂ ਦੀ ਚੋਣ ਵੀ ਕਲਸਟਰ ਲੈਵਲ ਤੇ ਕੀਤੀ ਗਈ ਆ ਕਿ ਜੇ ਆਪਾਂ ਇੱਕ ਕਲਸਟਰ ਜਿੱਦਾਂ 125 ਕਿਸਾਨਾਂ ਦਾ ਹੈਗਾ ਆ, ਤਾਂ ਉਹਦੇ ਵਿੱਚ ਇੱਕ ਕਲਸਟਰ ਵਿੱਚ ਅਸੀਂ ਦੋ ਕ੍ਰਿਸ਼ੀ ਸਖੀਆਂ ਦੀ ਚੋਣ ਕੀਤੀ ਹੈ।
ਅੱਛਾ। ਹੂੰ
ਤੇ ਇਹ ਜਿਹੜੀਆਂ ਕ੍ਰਿਸ਼ੀ ਸਖੀਆਂ ਨੇ, ਇਹ ਕਿਸਾਨ ਭਰਾ ਹੀ ਨੇ ਸਾਡੇ, ਕਿਸਾਨ ਵੀਰ ਹੀ ਨੇ, ਜਿਹੜੇ ਕਿ ਪਹਿਲਾਂ ਤੋਂ ਕੁਦਰਤੀ ਖੇਤੀ ਕਰ ਰਹੇ ਆ, ਉਹਨਾਂ ਦਾ ਤੇ ਤਜਰਬਾ ਹੈਗਾ ਆ।
ਹੂੰ ਹੂੰ ਵਾਹ,
ਤੇ ਉਹਨਾਂ ਦੀ ਚੋਣ ਇਸ ਲਈ ਕੀਤੀ ਗਈ ਹੈ ਕਿ ਜਿਹੜੇ ਆਪਾਂ ਹੁਣ ਨਵੇਂ ਕਿਸਾਨ ਆਪਣੇ ਨਾਲ ਜੋੜਨੇ ਹੈਗੇ ਆ, ਉਹ ਉਹਨਾਂ ਨੂੰ ਵੀ ਇਹਦੇ ਪ੍ਰਤੀ ਜਾਗਰੂਕਤਾ ਪੈਦਾ ਕਰਨ, ਉਹਨਾਂ ਨੂੰ ਉਤਸ਼ਾਹਿਤ ਕਰਨ, ਉਹਨਾਂ ਨਾਲ ਮੀਟਿੰਗਾਂ ਕਰਨ ਤੇ ਉਹਨਾਂ ਦਾ ਸਾਰਾ ਜਿਹੜਾ ਡਾਟਾ ਕਲੈਕਸ਼ਨ ਕਰਨੀ ਹੈਗੀ ਆ, ਫਾਰਮਰਾਂ ਦੇ, ਕਿਸਾਨਾਂ ਦੇ ਫੀਲਡ ਦੇ ਉੱਤੇ ਟ੍ਰੇਨਿੰਗਾਂ ਲਾਉਣੀਆਂ ਨੇ, ਪ੍ਰਦਰਸ਼ਨੀ ਪਲਾਟ ਲਗਾਉਣੇ ਨੇ ਕੁਦਰਤੀ ਖੇਤੀ ਦੇ, ਤਾਂ ਜੋ ਕਿ ਬਾਕੀ ਕਿਸਾਨ ਵੀ ਉਹਨਾਂ ਨੂੰ ਦੇਖ ਕੇ ਇਸ ਮਿਸ਼ਨ ਦੇ ਵਿੱਚ ਜੁੜ ਸਕਣ।
ਹੂੰ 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 ਹੂੰ
ਤੇ ਇਹਦੇ ਵਿੱਚ ਥੋੜ੍ਹਾ ਜਿਹਾ ਸਕੀਮ ਦੇ ਵਿੱਚ ਇਹਨਾਂ ਨੂੰ ਜਿਹੜੇ ਆਪਾਂ ਕ੍ਰਿਸ਼ੀ ਸਖੀਆਂ ਦੀ ਚੋਣ ਕੀਤੀ ਗਈ ਹੈ, ਇਹਨਾਂ ਨੂੰ ਇਹ ਸਾਰੇ ਕੰਮ ਦੇ ਲਈ ਇਹਨਾਂ ਨੂੰ ਪ੍ਰੋਤਸਾਹਨ ਰਾਸ਼ੀ ਵੀ ਜਿਹੜੀ ਹੈ ਸਕੀਮ ਦੇ ਵਿੱਚੋਂ ਦਿੱਤੀ ਜਾਣੀ ਹੈ, ਉਹ 5000 ਰੁਪਏ ਜਿਹੜੇ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਇਹਨਾਂ ਨੂੰ ਦਿੱਤੀ ਜਾਣੀ ਹੈ।
ਅੱਛਾ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ
ਹਾਂਜੀ
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਜਾਣਕਾਰੀ ਦੇ ਰਹੇ ਹੋ। ਅਸੀਂ ਇਹ ਵੀ ਸੁਣਿਆ ਕਿ ਇਹਦੇ ਵਿੱਚ ਬਾਇਓ ਰਿਸੋਰਸ ਸੈਂਟਰ ਵੀ ਬਣਾਏ ਗਿਆ,
ਹੂੰ
ਹਾਂਜੀ
ਇਹਨਾਂ ਦਾ ਕੀ ਕੰਮ ਹੋਊਗਾ, ਇਹ ਵੀ ਸਾਨੂੰ ਵਿਸਥਾਰ ਨਾਲ ਜ਼ਰੂਰ ਦੱਸੋ।
ਹਾਂਜੀ, ਜ਼ਰੂਰ ਜੀ। ਇਹ ਜਿਹੜੇ ਬਾਇਓ ਰਿਸੋਰਸ ਸੈਂਟਰ ਨੇ, ਜਿੱਦਾਂ ਮੈਂ ਕੁਦਰਤੀ ਖੇਤੀ ਦੀ ਜੇ ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਇਹਦੇ ਵਿੱਚ ਜਿਹੜੇ ਫਾਰਮ ਦੇ ਉੱਤੇ ਉਪਲਬਧ ਬਾਇਓ ਇਨਪੁਟਸ ਨੇ, ਉਹਨਾਂ ਦੀ ਆਪਾਂ ਵਰਤੋਂ ਕਰਨੀ ਆ ਖੇਤੀ ਦੇ ਵਿੱਚ।
ਹੂੰ ਜੀ।
ਬਾਹਰਲੀਆਂ ਜਿਹੜੀਆਂ ਇਨਪੁਟਸ ਨੇ, ਉਹਨਾਂ ਦੇ ਉੱਤੇ ਆਪਾਂ ਆਪਣੀ ਨਿਰਭਰਤਾ ਘਟਾਉਣੀ ਹੈ।
ਹੂੰ
ਜੀ।
ਤੇ ਉਹਦੇ ਲਈ ਫਿਰ ਹੁਣ ਜਿਹੜੇ ਨਵੇਂ ਫਾਰਮਰ ਸਾਡੇ ਨਾਲ ਜੁੜ ਰਹੇ ਆ, ਉਹਨਾਂ ਨੂੰ ਇੱਕਦਮ ਹਜੇ ਨਹੀਂ ਹੈ, ਜਿਹੜੇ ਆਪਣੇ ਇਸ ਕਪੈਸਿਟੀ ਦੇ ਵਿੱਚ ਨਹੀਂ ਹੈਗੇ ਕਿ ਉਹ ਹੁਣੇ ਹੀ ਆਪਣੇ ਜਿਹੜੇ ਬਾਇਓ ਇਨਪੁਟਸ ਜਿਹੜੀਆਂ ਨੇ ਉਹ ਬਣਾ ਸਕਣ।
ਹੂੰ
ਹੂੰ।
ਇਸ ਲਈ ਜਿਹੜੇ ਇਹ ਬਾਇਓ ਰਿਸੋਰਸ ਸੈਂਟਰ ਜਿਹੜੇ ਆ, ਇਹ ਜ਼ਿਲ੍ਹਾ ਲੈਵਲ ਤੇ ਸਥਾਪਿਤ ਕੀਤੇ ਜਾ ਰਹੇ ਆ। ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਥਾਪਿਤ ਕੀਤਾ ਜਾ ਰਿਹਾ ਆ।
ਹੂੰ
ਤੇ ਇਹਨਾਂ ਦਾ ਮੇਨ ਕੰਮ ਇਹੀ ਹੈ ਕਿ ਜਿਹੜੇ ready to use bio inputs ਨੇ ਉਹ ਬਣਾਉਣਾ ਤੇ ਕਿਸਾਨਾਂ ਨੂੰ ਕਿਫਾਇਤੀ ਰੇਟਾਂ ਦੇ ਉੱਤੇ ਉਪਲਬਧ ਕਰਵਾਉਣਾ।
ਹੂੰ ਹੂੰ
ਹਾਂਜੀ
ਅੱਛਾ ਜੀ।
ਅੱਛਾ, ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਵੀ ਜਿਹੜੀ ਹੈ ਸਰਕਾਰ ਬਹੁਤ ਜ਼ਿਆਦਾ ਜਿੱਦਾਂ ਉਪਰਾਲਾ ਇਸ ਸਕੀਮ ਨੂੰ ਲਿਆਉਣ ਲਈ ਕਰ ਰਹੀ ਹੈਗੀ ਆ, ਕਦਮ ਚੁੱਕੇ ਨੇ, ਉਪਰਾਲੇ ਕੀਤੇ ਜਾ ਰਹੇ ਨੇ।
ਹੂੰ ਹੂੰ
ਇਸ ਲਈ ਜਿਹੜਾ BRC centre ਵੀ ਜਿਹੜਾ ਆਪਾਂ ਸਥਾਪਿਤ ਕਰਨਾ ਹੈ, ਇੱਕ ਸੈਂਟਰਲ ਹੱਬ ਕਿ ਜਿੱਥੋਂ ਸਾਰੇ ਕਿਸਾਨ ਬਾਇਓ ਇਨਪੁਟਸ ਲੈ ਸਕਦੇ, ਉਹਨਾਂ ਨੂੰ ਵੀ ਸਰਕਾਰ ਵੱਲੋਂ 1 ਲੱਖ ਰੁਪਇਆ ਜਿਹੜਾ ਆ ਉਹ ਪ੍ਰੋਤਸਾਹਨ ਰਾਸ਼ੀ ਜਿਹੜੀ ਆ ਸਥਾਪਿਤ ਕਰਨ ਲਈ ਇਨੀਸ਼ੀਅਲ ਤੌਰ ਤੇ ਦਿੱਤੀ ਜਾਣੀ ਹੈ।
ਹੂੰ ਅੱਛਾ, ਤੁਸੀਂ ਇੱਕ ਗੱਲ ਕਰਦੇ ਆ, ਜਦੋਂ ਆਪਾਂ ਮੈਂ ਤੁਹਾਨੂੰ ਪੁੱਛਿਆ ਸੀ ਵੀ ਕੁਦਰਤੀ ਖੇਤੀ ਹੈ ਕੀ, ਤੁਸੀਂ ਇੱਕ ਕਿਹਾ ਭਾਈ ਇਹਦੇ 'ਚ ਕੋਈ ਆਪਾਂ ਜ਼ਹਿਰਾਂ ਨਹੀਂ ਪਾਉਣੀਆਂ, ਇਹ ਜ਼ਹਿਰ
ਹਾਂਜੀ
ਹੂੰ ਹੂੰ।
ਮੁਕਤ ਖੇਤੀ ਹੈ।
ਹਾਂਜੀ
ਨਹੀਂ, ਸਾਡਾ ਤੇ ਹੁਣ ਜੀ ਇਹ ਕਰਦਾ ਹੁੰਦਾ ਵੀ ਮਾੜਾ ਜਿਹਾ ਕਣਕ ਦਾ ਜਾਂ ਕਿਸੇ ਫਸਲ ਦਾ ਰੰਗ ਮਾੜਾ ਜਿਹਾ ਪੀਲਾ ਹੋਵੇ ਤੇ ਕੱਚਾ ਕਹੀਦਾ ਵੀ ਚੱਕ ਲਾ ਢੋਲ ਸਾਥੀ, ਪਾ ਦਿਓ ਕੁਛ ਨਾ ਕੁਛ।
ਨਾ, ਜਾਂ ਫਿਰ ਯੂਰੀਆ ਚੱਕ ਲਓ।
ਆਦਤ ਪਈ ਆ ਹੈ।
ਹਾਂਜੀ
ਕੋਈ ਵੀ ਚੀਜ਼ ਹੁੰਦੀ ਆ, ਬੰਦਾ ਊਂ ਵੀ ਬਿਮਾਰ ਠਮਾਰ ਆਪ ਵੀ ਹੋ ਜਾ, ਦਵਾ ਸੜ ਦਵਾਈ ਲੈਣ ਭੱਜਦੇ ਆ, ਤੇ
ਜੀ ਜੀ ਜੀ।
ਹਾਂਜੀ
ਬਿਮਾਰ ਠਮਾਰ ਤੇ ਫਿਰ ਸਾਡੀਆਂ ਫਸਲਾਂ ਵੀ ਹੋਣੀਆਂ, ਚਾਹੇ ਉਹ ਕੁਦਰਤੀ ਖੇਤੀ ਆ ਚਾਹੇ ਕੋਈ ਆ।
ਹਾਂਜੀ
ਹਾਂਜੀ ਹਾਂਜੀ।
ਹੈ, ਡਾਕਟਰ ਦੀ ਤਾਂ ਉਹਨਾਂ ਨੂੰ ਵੀ ਲੋੜ ਪੈਣੀ ਆ।
ਜ਼ਰੂਰ।
ਹੁਣ ਉੱਥੇ ਉਹਨਾਂ ਨੂੰ ਦੱਸੋ ਵੀ ਉਹਨਾਂ ਦਾ ਕੀ ਬਦਲ ਦਈਏ ਉਹਨਾਂ ਨੂੰ, ਇਹ
ਹਾਂਜੀ ਹਾਂਜੀ
ਤੁਹਾਡੇ।
ਜਿਹੜੀਆਂ ਜ਼ਹਿਰ ਮੁਕਤ ਉਹਨਾਂ ਨੂੰ ਕਰਨ ਨੂੰ, ਜ਼ਹਿਰਾਂ ਦੀ ਥਾਂ ਤੇ ਅਸੀਂ ਉਹਨਾਂ ਦਾ ਕਿਵੇਂ ਸਾਰਨਾ ਜੀ?
ਹਾਂਜੀ ਹਾਂਜੀ ਹਾਂਜੀ
ਹਾਂਜੀ।
ਹਾਂਜੀ ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗੀ ਕਿ ਜਿਹੜਾ ਆਪਣੀ ਮਿਨਿਸਟਰੀ ਆਫ ਐਗਰੀਕਲਚਰ ਹੈ, ਭਾਰਤ ਸਰਕਾਰ ਵੱਲੋਂ ਜਿਹੜਾ ਇੱਕ ਟੈਕਨੀਕਲ ਮੈਨੂਅਲ ਜਿਹੜਾ ਆ ਉਹ ਜਾਰੀ ਕੀਤਾ ਗਿਆ ਆ, ਜਿਹਦੇ ਵਿੱਚ ਜਿਹੜੇ ਸਾਰੇ ਪ੍ਰੋਡਕਟ, ਜਿਹੜੇ ਬਾਇਓ ਪ੍ਰੋਡਕਟ ਮੈਂ ਕਹੂੰਗੀ, ਜਿਹੜੇ ਇਹਦੇ ਵਿੱਚ ਆਪਾਂ ਵਰਤੋਂ ਕਰਨੀ ਹੈ, ਉਹਨਾਂ ਦੇ ਬਣਾਉਣ ਦੀ ਵਿਧੀ ਤੇ ਉਹ ਸਾਰੀ ਦੱਸੀ ਗਈ ਹੈ।
ਹੂੰ
ਪਰ ਫਿਰ ਵੀ ਮੈਂ ਸੰਖੇਪ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇੱਥੇ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਉਹ ਬਾਇਓ ਪ੍ਰੋਡਕਟਸ ਨੇ ਜਿਹੜੇ ਆਪਾਂ ਯੂਜ਼ ਕਰ ਸਕਦੇ ਇਹਨਾਂ ਦੇ ਬਦਲ ਦੇ ਤੌਰ 'ਤੇ।
ਹੂੰ
ਉਹਦੇ ਵਿੱਚ ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਜਦੋਂ ਆਪਾਂ ਫਸਲ ਦੀ ਬਿਜਾਈ ਕਰਨੀ ਆ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਬੀਜ ਦੀ ਸੋਧ ਕਰਦੇ ਹਾਂ, ਜਿਹੜੀ ਯੂਨੀਵਰਸਿਟੀ ਵੱਲੋਂ ਵੀ ਸਿਫਾਰਸ਼ ਹੈਗੀ ਆਪਾਂ ਨੂੰ ਕਿ ਬੀਜ ਆਪਾਂ ਸੋਧ ਕੇ ਹੀ ਬੀਜਣਾ ਆ।
ਹੂੰ ਜੀ।
ਤੇ ਉਹਦੇ ਲਈ ਕੁਦਰਤੀ ਖੇਤੀ ਦੇ ਵਿੱਚ ਆਪਣੇ ਕੋਲ ਜਿਹੜੇ ਬਾਇਓ ਇਨਪੁਟਸ ਨੇ ਉਪਲਬਧ, ਉਹ ਹੈਗੇ ਆ ਬੀਜ ਅੰਮ੍ਰਿਤ ਆਪਾਂ ਬਣਾ ਸਕਦੇ ਹਾਂ, ਜੀਵ ਅੰਮ੍ਰਿਤ ਬਣਾ ਸਕਦੇ ਹਾਂ ਤੇ ਘਣ ਜੀਵ ਅੰਮ੍ਰਿਤ ਹੈਗਾ ਆ।
ਹੂੰ ਹੂੰ ਜੀ।
ਹੂੰ
ਇਹ ਜਿਹੜੀਆਂ ਸਾਰੇ ਜਿਹੜੇ ਪ੍ਰੋਡਕਟਸ ਨੇ, ਇਹ ਕਾਓ ਯੂਰਿਨ ਜਾਂ ਕਾਓ ਜਿਹੜਾ ਪਸ਼ੂ ਧਨ ਦਾ ਜਿਹੜਾ ਮਲ ਮੂਤਰ ਆ, ਉਹਨਾਂ ਤੋਂ ਬਣਦੇ ਹੈਗੇ ਆ।
ਹੂੰ ਹੂੰ
ਇਹਨਾਂ ਨਾਲ ਆਪਾਂ ਬੀਜ ਦੀ ਸੋਧ ਕਰ ਸਕਦੇ ਹਾਂ।
ਹੂੰ
ਤੇ ਇਸ ਤੋਂ ਬਾਅਦ ਫਿਰ ਜਿੱਦਾਂ ਹੁਣ ਕੀੜੇ ਮਕੌੜੇ ਆ ਜਾਂ ਬਿਮਾਰੀਆਂ ਨੇ, ਦੇਖੋ ਉਹਨਾਂ ਨੇ ਤਾਂ ਨਹੀਂ ਦੇਖਣਾ ਹੈਗਾ ਵੀ ਇਹ ਹੁਣ ਕੁਦਰਤੀ ਖੇਤੀ ਵਾਲਾ ਖੇਤ ਆ ਤੇ ਇੱਥੇ ਅਸੀਂ ਨਹੀਂ ਆਉਣਾ, ਹੈ
ਨਹੀਂ ਆਉਣਾ
ਹਾਂ, ਨਹੀਂ ਜੀ, ਉਹ ਤਾਂ ਲੰਘ ਜਾਂਦੇ ਵਿੱਚ ਦੀ
ਨਾ, ਉਹਨਾਂ ਨੇ ਤਾਂ ਆਉਣਾ ਹੀ ਆਉਣਾ ਆ। ਤੇ ਉਹਨਾਂ ਲਈ ਵੀ ਇਹਦੇ ਵਿੱਚ ਕਾਫੀ ਕਲਚਰਲ ਪ੍ਰੈਕਟਿਸਿਸ ਵੀ ਹੈਗੀਆਂ ਨੇ ਤੇ ਕੁਛ ਕੁ ਜਿੱਦਾਂ ਇਨਪੁਟਸ ਵੀ ਹੈਗੀਆਂ ਨੇ ਜਿਹੜੀਆਂ ਆਪਾਂ ਸਪਰੇਅ ਕਰ ਸਕਦੇ ਹਾਂ।
ਹੂੰ
ਉਹਨਾਂ ਦੇ ਵਿੱਚ ਆਪਣੇ ਕੋਲ ਆ ਜਾਂਦਾ ਇੱਕ ਤਾਂ ਨੀਮ ਅਸਤਰ ਆ ਜਾਂਦਾ ਹੈ, ਜਿਹੜੇ ਕਿ ਰਸ ਚੂਸਣ ਵਾਲੇ ਕੀੜਿਆਂ ਦੇ ਜਿਹੜੇ ਹਮਲੇ ਨੂੰ ਰੋਕਣ ਲਈ ਨੀਮ ਅਸਤਰ ਹੈਗਾ ਹੈ, ਨਿੰਮ ਦੇ ਪੱਤਿਆਂ ਤੋਂ ਬਣਾਇਆ ਜਾਂਦਾ ਹੈ।
ਜੀ।
ਅੱਛਾ ਜੀ।
ਤੇ ਨਾਲ ਹੀ ਫਿਰ ਇੱਕ ਅਗਨੀ ਅਸਤਰ ਹੈਗਾ ਇਹਦੇ ਵਿੱਚ, ਉਹ ਜਿਹੜਾ ਆ ਚਿੱਲੀ ਐਕਸਟ੍ਰੈਕਟ ਹੈਗਾ ਆ ਤੇ
ਹੂੰ ਹੂੰ
ਮਿਰਚਾਂ ਤੋਂ, ਠੀਕ ਹੈ
ਮਿਰਚਾਂ ਤੋਂ ਬਣਾਇਆ ਜਾਂਦਾ ਹੈ ਤੇ ਉਹ ਇੱਕ ਤਰ੍ਹਾਂ ਨਾਲ ਰਿਪੈਲੈਂਟ ਦਾ ਕੰਮ ਕਰਦਾ ਹੈ ਕੀੜੇ ਮਕੌੜਿਆਂ ਨੂੰ ਭਜਾਉਣ ਦਾ।
ਹੂੰ
ਜੀ।
ਜੇ ਆਪਾਂ ਉਹ ਸਪਰੇਅ ਕਰ ਦੇਵਾਂਗੇ ਤਾਂ ਕੀੜੇ ਮਕੌੜੇ ਜਿਹੜੇ ਆ ਉਹ ਥੋੜ੍ਹਾ ਭੱਜ ਜਾਊਗੇ।
ਜੀ।
ਤੇ ਇਸ ਦੇ ਨਾਲ ਹੀ ਇੱਕ ਬ੍ਰਹਮ ਅਸਤਰ ਹੈਗਾ ਇਹਦੇ ਵਿੱਚ, ਤੇ ਬ੍ਰਹਮ ਅਸਤਰ ਜਿਹੜਾ ਹੈ ਉਹ ਇੱਕ ਬਾਇਓ ਪੈਸਟੀਸਾਈਡ ਹੈ,
ਹੂੰ ਅੱਛਾ ਜੀ।
ਹੂੰ।
ਪੈਸਟੀਸਾਈਡ ਹੀ ਹੈ ਬਟ ਬਾਇਓਲੋਜੀਕਲ ਹੈ ਨਾ, ਬਾਇਓ ਪੈਸਟੀਸਾਈਡ ਹੈ।
ਹੂੰ ਹੂੰ
ਤੇ ਪਲੱਸ ਇਹਦੇ ਵਿੱਚ ਇੱਕ ਦੇਸ਼ ਪਰਨੀ ਹੈਗੇ ਆ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਆਪਾਂ ਪੱਤੇ ਇਕੱਠੇ ਕਰਕੇ ਉਹਨਾਂ ਦਾ ਘੋਲ ਤਿਆਰ ਕਰਦੇ ਹੈਗੇ ਆ, ਉਹ ਵੀ ਇੱਕ ਤਰ੍ਹਾਂ ਨਾਲ ਕੀੜੇ ਮਕੌੜਿਆਂ ਨੂੰ ਭਜਾਉਣ ਦਾ ਕੰਮ ਕਰਦੇ ਹੈਗੇ।
ਹੂੰ
ਹਾਂਜੀ।
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਦੇ ਰਹੇ ਹੋ। ਕਿਸੇ ਵੀ ਚੀਜ਼ ਨੂੰ ਅਸੀਂ ਜਦੋਂ ਕੁਦਰਤੀ ਕਰਨਾ ਚਾਹੁੰਦੇ ਹਾਂ ਨਾ, ਤਾਂ ਉਹਨੂੰ ਫਿਰ ਟਾਈਮ ਤਾਂ ਲੱਗਦਾ। ਅੱਛਾ, ਇਹਦੇ ਵਿੱਚ ਕਿਹੜੀ ਕਿਹੜੀ ਫਸਲ ਦੀ ਚੋਣ ਕੀਤੀ ਹੈ ਤੇ ਕਿੰਨੇ ਕੁ ਸਾਲ ਇਹ ਮਿਸ਼ਨ ਅੱਗੇ ਫਿਰ ਉਸੇ ਖੇਤ ਦੇ ਵਿੱਚ ਚੱਲਦਾ ਰਹੂਗਾ ਜਿਹੜਾ ਇਸ ਵਾਰ ਕਿਸਾਨ ਨੇ ਮੰਨ ਲਓ ਸਿਲੈਕਟ ਕਰ ਲਏ ਖੇਤ 2-3 ਜਾਂ 2.5 ਏਕੜ ਕਲਸਟਰ ਦਾ ਜਾਂ ਜੋ ਵੀ ਹੈ, ਕਹਿਣ ਦਾ ਭਾਵ ਮਤਲਬ ਕਿੰਨੇ ਕੁ ਸਾਲਾਂ ਲਈ ਇਹ ਆਪਾਂ ਚੱਲਦਾ ਰਹੂਗਾ ਉੱਥੇ ਕੰਮ ਇਹ?
ਹਾਂਜੀ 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 ਹਾਂਜੀ, ਨਹੀਂ, ਹਾਂਜੀ, ਉਹਦੇ ਵਿੱਚ ਇੱਦਾਂ ਆ। ਠੀਕ ਹੈ, ਠੀਕ ਹੈ। ਇਹਦੇ ਵਿੱਚ ਇੱਕ ਤਾਂ ਇਹ ਹੈਗਾ ਆ ਵੀ ਜਿਹੜਾ ਕਿਸਾਨ ਨੇ ਜਿਹੜਾ ਪਹਿਲਾਂ ਆ ਉਹ ਇੱਕ ਕਿੱਲਾ ਹੀ ਕੁਦਰਤੀ ਖੇਤੀ ਦੇ ਹੇਠਾਂ ਲੈ ਕੇ ਆਉਣਾ ਆ,
ਅੱਛਾ ਜੀ, ਇੱਕ
ਹੂੰ
ਪਹਿਲੀ ਤਾਂ ਗੱਲ ਇਹ।
ਕਿੱਲਾ ਹੀ।
ਹਾਂਜੀ। ਤੇ ਉਸ ਤੋਂ ਬਾਅਦ ਜਿਹੜੀ ਉਹਦੀ ਕਿਸਾਨ ਦੇ ਖੇਤ ਜਿਹੜਾ ਹੈਗਾ ਆ ਉਹਦੀ ਮਿੱਟੀ ਪਰਖ ਜਿਹੜੀ ਆ ਉਹ ਕਰਵਾਈ ਜਾਣੀ ਹੈਗੀ ਆ,
ਹੂੰ
ਠੀਕ ਹੈ ਜੀ।
ਕਿਉਂਕਿ ਇਹਦੇ ਵਿੱਚ ਜਿਹੜਾ ਜਦੋਂ ਆਪਾਂ ਕੁਦਰਤੀ ਖੇਤੀ ਦੇ ਹੇਠ ਆਪਣਾ ਰਕਬਾ ਲਿਆਉਣਾ ਆ, ਉਹਦੇ ਵਿੱਚ ਸਾਡੀਆਂ ਮਿੱਟੀ ਤੇ ਜ਼ਮੀਨਾਂ ਦੇ ਜਿੱਦਾਂ ਜਿਹੜੀ ਉਪਜਾਊ ਸ਼ਕਤੀ ਉਹ ਘਟੀ ਹੋਈ ਹੈ, ਉਹਨਾਂ ਦੇ ਵਿੱਚ ਜਿਹੜਾ ਜੈਵਿਕ ਮਾਦਾ ਆ ਉਹਦੀ ਮਾਤਰਾ ਬਹੁਤ ਘੱਟ ਹੈਗੀ।
ਜੀ।
ਆਪਣੇ ਪੰਜਾਬ ਦੀਆਂ ਸੋਇਲਸ ਦੇ ਵਿੱਚ ਜ਼ਿਆਦਾਤਰ ਜੈਵਿਕ ਮਾਦਾ ਜਿਹੜਾ 1% ਤੋਂ ਜ਼ਿਆਦਾ ਚਾਹੀਦਾ
ਜੀ।
ਹੂੰ
ਤੇ ਉਹ ਜ਼ਿਆਦਾਤਰ ਉਹ ਤੋਂ ਘੱਟ ਹੈ। ਤੇ ਸਾਡਾ ਇਹਦੇ ਵਿੱਚ ਇੱਕ ਉਦੇਸ਼ ਵੀ ਹੈਗਾ ਆ ਕਿ ਆਪਾਂ ਜਿਹੜਾ ਮਿੱਟੀ ਦੀ ਉਪਜਾਊ ਸ਼ਕਤੀ, ਜੈਵਿਕ ਮਾਦਾ ਵਧਾਉਣਾ ਹੈ।
ਜੀ।
ਤੇ ਉਹਦੇ ਲਈ ਆਪਾਂ ਜਿਹੜਾ ਆਪਾਂ ਹੁਣ ਮਿੱਟੀ ਪਰਖ ਕਰਕੇ ਜਿਹੜਾ ਉਹਨਾਂ ਨੂੰ ਆਪਾਂ ਮਿੱਟੀ ਜਿਹੜਾ ਸੋਇਲ ਹੈਲਥ ਕਾਰਡ ਦੇਣਾ ਆ, ਉਹ 3 ਸਾਲ ਲਈ ਵੈਲਿਡ ਹੈਗਾ ਆ।
ਹੂੰ
ਹੂੰ।
ਤੇ ਪਹਿਲੇ 2 ਸਾਲਾਂ ਲਈ ਇਸ ਸਕੀਮ ਦੇ ਵਿੱਚ ਜਿਹੜੀ ਕਿਸਾਨ ਨੂੰ ਜਿਹੜੀ ਪ੍ਰੋਤਸਾਹਨ ਰਾਸ਼ੀ ਜਿਹੜੀ ਆ, ਉਹ ਇਸ ਮਿਸ਼ਨ ਦੇ ਅਧੀਨ ਜਿਹੜੀ ਦਿੱਤੀ ਜਾਣੀ ਆ
ਜੀ।
ਠੀਕ ਹੈ ਜੀ।
ਸ਼ੁਰੂਆਤੀ ਤੌਰ ਤੇ, ਤਾਂ ਕਿ ਉਹਦਾ ਥੋੜ੍ਹਾ ਜਿਹਾ ਜਦੋਂ ਉਹਦਾ ਤਜਰਬਾ ਵੱਧ ਜੂਗਾ, ਫਿਰ ਉਹ ਵੱਧ ਵੀ ਰਕਬਾ ਆਪਣੇ ਥੱਲੇ ਲੈ ਆਊਗਾ। ਤੇ ਕਿਸਾਨ ਨੂੰ ਸ਼ੁਰੂਆਤੀ ਤੌਰ ਤੇ ਪਹਿਲੇ 2 ਸਾਲਾਂ ਲਈ 4000 ਰੁਪਇਆ ਜਿਹੜਾ ਪ੍ਰਤੀ ਸਾਲ ਦਾ ਉਹਨੂੰ ਦਿੱਤਾ ਜਾਣਾ ਆ ਇਹਦੇ ਵਿੱਚ
ਹੂੰ ਹੂੰ
ਪਰ ਏਕੜ।
ਪਰ ਏਕੜ।
ਪਰ ਏਕੜ।
ਹਾਂ, ਇਹਦੇ ਵਿੱਚ ਲਾਭ ਵੀ 1 ਏਕੜ ਤੱਕ ਹੀ ਦਿੱਤਾ ਜਾਣਾ ਹੈ ਇੱਕ ਕਿਸਾਨ ਨੂੰ।
ਅੱਛਾ, ਇਹਦੇ ਵਿੱਚ ਓਕੇ।
ਅੱਛਾ ਅੱਛਾ।
ਅੱਛਾ, ਇਹਦੇ ਵਿੱਚ ਫਸਲ ਦੀ ਵੀ ਚੋਣ ਕੀਤੀ ਹੈ ਵੀ ਆਪਾਂ ਆਹੀ ਲਾ ਸਕਦੇ ਹਾਂ, ਕਣਕ ਹੀ ਲਾ ਸਕਦੇ ਹਾਂ, ਜਾਂ ਅਸੀਂ ਛੋਲੇ ਜਾਂ ਕੋਈ ਸਰ੍ਹੋਂ ਜਾਂ ਕੋਈ ਜੋ ਵੀ, ਜੋ ਕਹਿਣ ਦਾ ਭਾਵ ਜੋ ਹੋਰ ਫਸਲ ਲੱਗਦੀ ਹੈ ਆਹ ਸੀਜ਼ਨ 'ਚ, ਉਹ ਵੀ ਲਾ ਸਕਦੇ ਹਾਂ।
ਹਾਂਜੀ ਹਾਂਜੀ। ਨਹੀਂ, ਇੱਦਾਂ ਦਾ ਦੇਖੋ ਅੱਗੇ ਹੁਣ ਹਾਂਜੀ, ਆਪਾਂ ਵੈਸੇ ਤਾਂ ਇਹਨਾਂ ਨੂੰ ਆਪਾਂ ਸਾਰੀਆਂ ਫਸਲਾਂ ਦੇ ਉੱਤੇ ਹੀ ਆਪਾਂ ਕੁਦਰਤੀ ਖੇਤੀ ਕਰ ਸਕਦੇ ਹਾਂ, ਪਰ ਜਿੱਦਾਂ ਆਪਾਂ ਗੱਲ ਕਰੀਏ ਕਿ ਇੱਕਦਮ ਹੁਣ ਆਪਾਂ ਕੈਮੀਕਲ ਖੇਤੀ ਤੋਂ ਜਦੋਂ ਜੈਵਿਕ ਖੇਤੀ ਵੱਲ ਆਵਾਂਗੇ ਤਾਂ ਇੱਕਦਮ ਸਾਡਾ ਝਾੜ ਜਿਹੜਾ ਉਹ 'ਚ ਇੱਕਦਮ ਨਹੀਂ ਵਧੂਗਾ।
ਜੀ। ਹਾਂਜੀ,
ਹੂੰ
ਪਹਿਲਾਂ ਦੂਜੇ ਨਾਲੋਂ ਸਾਡਾ ਝਾੜ ਜਿਹੜਾ ਉਹ ਘਟੂਗਾ ਪਹਿਲੇ ਸਾਲ, ਤੇ ਉੱਥੇ ਤੱਕ ਪਹੁੰਚਣ ਲਈ ਸਾਨੂੰ 2-3 ਸਾਲ ਲੱਗ ਸਕਦੇ ਆ।
ਨਹੀਂ ਵਧੂਗਾ। ਹੂੰ।
ਹੂੰ। ਅੱਛਾ
ਹਾਂਜੀ ਹਾਂਜੀ
ਉਹ ਤਾਂ ਹੈ ਹੀ ਕੁਦਰਤੀ।
ਅੱਛਾ ਡਾਕਟਰ ਸਾਹਿਬ, ਜਿੱਦਾਂ ਕਹਿੰਦੇ ਹੁੰਦੇ ਆ ਵੀ ਪੰਜਾਬੀ ਦੇ ਵਿੱਚ ਵੀ ਜਿੰਨਾ ਗੁੜ ਪਾਉਂਗੇ ਉਨਾ ਹੀ ਮਿੱਠਾ ਹੈ।
ਹਾਂਜੀ
ਬਿਲਕੁਲ ਬਿਲਕੁਲ ਜੀ, ਹਾਂ।
ਹੁਣ ਤੁਸੀਂ ਕਹਿੰਦੇ ਜ਼ੀਰੋ ਬਜਟ ਹੈ, ਗੁੜ ਤੇ ਅਸੀਂ ਪਾਉਣਾ ਹੀ ਨਹੀਂ, ਵੀ ਮਿੱਠਾ ਕਿੱਥੋਂ ਝਾੜਾਂਗੇ, ਵੀ ਬਾਈ ਝਾੜ ਇਹਦਾ ਕਿੱਦਾਂ ਹੁੰਦਾ? ਜਦੋਂ ਇਹ ਜਿਹੜੀ ਸਾਰੀ ਗੱਲ ਆ ਵੀ ਉਹ ਵੀ ਦੱਸੋ ਸਾਨੂੰ ਕਿੰਨਾ ਕੁ ਫਰਕ ਆ ਇਹਦੇ ਝਾੜ ਦਾ ਔਰ ਆ ਜਿਹੜੀ ਕੈਮੀਕਲ ਖੇਤੀ ਵਾਲੇ ਦੇ, ਔਰ
ਨਹੀਂ, ਆਊਗਾ ਆਊਗਾ।
ਹਾਂਜੀ ਹਾਂਜੀ।
ਕਿੰਨਾ ਕੁ ਸਾਡੇ ਜਿਹੜੀ ਆਮਦਨ ਆ ਉਹਦੇ ਉੱਤੇ ਕੋਈ ਫਰਕ ਤੇ ਨਹੀਂ ਪੈਂਦਾ ਬਹੁਤਾ ਜੇ ਅਸੀਂ ਕੁਦਰਤੀ ਖੇਤੀ ਵੱਲ ਆਈਏ?
ਨਹੀਂ ਨਹੀਂ, ਇਹਦੇ ਵਿੱਚ ਦੇਖੋ, ਇਹਦਾ ਮੁੱਖ ਉਦੇਸ਼ ਹੀ ਇਹੀ ਆ ਕਿ ਅਸੀਂ ਆਪਣੇ ਖੇਤੀ ਖਰਚੇ ਜਿਹੜੇ ਆ ਉਹ ਘਟਾਉਣੇ ਆ।
ਹਾਂ
ਹੂੰ।
ਇੱਕ ਤਾਂ ਇਹਦਾ ਇਹੀ ਉਦੇਸ਼ ਹੈਗਾ ਹੈ, ਤਾਂ ਕਿ ਜਿਹੜੀ ਆਪਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਫਾਰਮ ਦੇ ਉੱਤੇ ਹੀ ਉਪਲਬਧ ਜਿਹੜੇ ਇਨਪੁਟਸ ਆਪਾਂ ਉਹਨਾਂ ਦੀ ਯੂਜ਼ ਕਰਨਾ ਹੈ, ਉਹਨਾਂ ਆਪਾਂ ਖੇਤੀ ਖਰਚੇ ਘਟਾ ਕੇ ਜਿਹੜਾ ਵੱਧ ਝਾੜ ਲੈਣ ਦੀ ਕੋਸ਼ਿਸ਼ ਕਰਨੀ ਹੈਗੀ ਆ।
ਜੀ। ਹੂੰ ਹੂੰ
ਬਾਕੀ ਜਿੱਦਾਂ ਆਪਾਂ ਗੱਲ ਕਰ ਰਹੇ ਹੈਗੇ ਆ ਕਿ ਪਹਿਲੇ ਸਾਲ ਜਿਹੜਾ ਆ ਉਹ ਥੋੜ੍ਹਾ ਜਿਹਾ ਝਾੜ ਘੱਟ ਹੋਊਗਾ, ਜ਼ਿਆਦਾ ਹੋਊਗਾ।
ਹੂੰ
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਮਿੱਟੀ ਨੂੰ ਵੀ ਇੱਧਰ ਨੂੰ ਬਣਨੇ ਨੂੰ, ਝਾੜ ਦੇਣੇ ਨੂੰ, ਇਸ ਪਾਸੇ ਨੂੰ ਚੇਂਜ ਹੋਣ, ਦੇਖੋ ਹੁਣ ਸਾਨੂੰ ਕਿੰਨੇ ਸਾਲ ਹੋ ਗਏ ਆ ਇਹਨਾਂ ਦੇ ਵਿੱਚ ਕੈਮੀਕਲ ਖਾਦਾਂ ਦਵਾਈਆਂ ਪਾਉਂਦਿਆਂ ਨੂੰ, ਉਹਨੂੰ ਵੀ ਇੱਧਰ ਨੂੰ ਚੇਂਜ ਹੋਣੇ ਨੂੰ ਟਾਈਮ ਲੱਗਣਾ ਆ।
ਬਿਲਕੁਲ ਜੀ।
ਆਪਾਂ ਇੱਕ ਤਰ੍ਹਾਂ ਨਾਲ ਬੈਕ ਟੂ ਰੂਟਸ ਜਾ ਰਹੇ ਹੈਗੇ ਆ, ਉਹਨੂੰ ਟਾਈਮ ਤਾਂ ਲੱਗਣਾ ਹੀ ਹੈ।
ਜੀ ਜੀ ਜੀ।
ਪਹਿਲਾਂ
ਹੂੰ
ਤੇਜਪਾਲ ਜੀ,
ਪਹਿਲਾਂ ਦੇਖੋ ਘੱਟ ਆਊਗਾ, ਇਸੇ ਕਰਕੇ ਤਾਂ ਸਰਕਾਰ ਨੇ ਮਿਸ਼ਨ ਦੇ ਵਿੱਚ ਪਹਿਲੇ 2 ਸਾਲਾਂ ਦੇ ਲਈ ਉਹਨਾਂ ਨੂੰ
ਹੂੰ
ਪੈਸੇ ਦਿੱਤੇ ਆ,
ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾ ਰਹੀ ਹੈ
ਜੀ ਜੀ ਜੀ।
4-4 ਹਜ਼ਾਰ ਰੁਪਏ ਦਿੱਤਾ।
ਆ ਦੇ ਰਹੇ ਦੇ।
ਸੋ ਕਹਿਣ ਦਾ ਭਾਵ ਇਹ ਹੈ ਇਹਨਾਂ ਦਾ, ਮੈਨੂੰ ਤਾਂ ਹੀ ਲੱਗਿਆ ਵੀ ਉਹਨਾਂ ਦਾ ਮਨੋਬਲ ਨਾ, ਜਿਹੜਾ 4000 ਤੁਸੀਂ ਕਹਿੰਦੇ ਹੋ ਨਾ ਘੱਟ ਨਿਕਲੂਗਾ, ਉਹ
ਵੀ ਉਹਨਾਂ ਦਾ ਮਨੋਬਲ ਨਾ ਘਟੇ। ਹਾਂਜੀ
ਹੂੰ।
ਤਾਂ ਹੀ ਦੇ ਰਹੇ ਆ, ਉਹ ਪੂਰਾ ਹੋ ਜਾਊਗਾ।
ਹਾਂ, ਪੂਰਾ ਕਰ ਦੋ।
ਤੇ ਇਸ ਲਈ ਉਹ ਜਿਹੜਾ ਦੇਖੋ ਆਪਾਂ ਕਹਿੰਦੇ ਆਪਣੇ ਘਰ ਦੇ ਖਾਣ ਲਈ ਚੀਜ਼ਾਂ ਜਿਹੜੀਆਂ ਉਹ ਤਾਂ ਕੁਦਰਤੀ ਕਰ ਲਈਏ ਆਪਾਂ, ਉਹ ਜਿਹੜਾ ਏਕੜ ਰੱਖਣਾ ਅਸੀਂ ਕਿਉਂ ਨਾ ਅਸੀਂ ਆਪਣੇ ਘਰ ਲਈ ਹੀ ਰੱਖੀ, ਉਹਦੇ ਵਿੱਚੋਂ ਜੋ ਉਤਪਾਦਨ ਲੈਣਾ ਉਹਦੇ ਵਿੱਚੋਂ, ਹਨਾ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਬਹੁਤ ਵਧੀਆ ਗੱਲ ਆ। ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਆ ਵੀ ਇਹਦੇ ਵਿੱਚ ਕਿਸਾਨ ਵੀਰ ਹੌਲੀ ਹੌਲੀ, ਕਿਉਂਕਿ 3 ਸਾਲ ਬਾਅਦ ਤੇਜਪਾਲ ਜੀ ਉਸ ਜ਼ਮੀਨ ਨੂੰ ਨਾ ਉਹਦੇ ਵਿੱਚੋਂ ਆਪਣੇ ਆਪ ਕੈਮੀਕਲ ਦਾ ਅਸਰ ਆ ਜਿਹੜਾ ਉਹ ਖਤਮ ਹੋ ਜਾਣਾ ਹੈ, ਹਨਾ।
ਹਾਂਜੀ, 3 ਸਾਲ।
ਹੂੰ।
ਸੋ ਲੋਕ ਆਪਣੇ ਆਪ ਉੱਧਰ ਨੂੰ ਮੁੜਨਾ ਸ਼ੁਰੂ ਹੋ ਜਾਣ। ਜੇ ਵਧੀਆ ਲੱਗੂ ਤਾਂ ਮੈਨੂੰ ਅਗਲੇ ਸਾਲ 2 ਸਾਲ ਕਰ ਲੂ, 2 ਖੇਤ ਕਰ ਲੂ,
ਹਾਂਜੀ ਹਾਂਜੀ, ਰੱਖ ਵਧਾ ਸਕਦੇ।
ਹਾਂ, ਬਿਲਕੁਲ ਜੀ, ਬਿਲਕੁਲ।
ਉਦੋਂ ਅਗਲੇ ਸਾਲ 3 ਖੇਤ ਕਰ ਲੂ ਜ਼ਿਮੀਂਦਾਰ, ਹਨਾ।
ਆਹ।
ਹਾਂਜੀ।
ਸੋ ਮਿਸ਼ਨ ਲਿਆ ਕੇ ਬਹੁਤ ਵਧੀਆ ਕੀਤਾ।
ਹੂੰ
ਅੱਛਾ, ਕਿਸਾਨ ਵੀਰਾਂ ਨੂੰ ਕੋਈ ਸਲਾਹ ਜ਼ਰੂਰ ਦਿਓ ਸਾਡੇ ਕਿਸਾਨ ਵੀਰਾਂ ਨੂੰ ਕਿ ਜ਼ਰੂਰ ਇੱਧਰ ਨੂੰ ਮੁੜਨ ਉਹ,
ਕਿਸਾਨ ਵੀਰਾਂ ਨੂੰ ਦੇਖੋ ਮੇਰੇ ਵੱਲੋਂ ਤਾਂ ਇਹੀ ਅਪੀਲ ਹੈਗੀ ਹੈ।
ਜਾਂ ਜਿਨ੍ਹਾਂ ਨੂੰ ਅਸੀਂ 4000 ਨਹੀਂ ਵੀ ਦੇ ਸਕਣਾ ਉਹ ਵੀ ਜ਼ਰੂਰ ਆਉਣ, ਉਹਨਾਂ ਨੂੰ ਅਗਲੇ ਸਾਲ ਆਪਾਂ ਵਿੱਚ ਲੈ ਲਈਏ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੈਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰੂੰਗੀ ਕਿ ਜਿੱਦਾਂ ਹੁਣ ਸਰਕਾਰ ਵੱਲੋਂ ਇਹ ਮਿਸ਼ਨ ਚਲਾ ਕੇ ਜਿਹੜਾ ਆ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਆ ਆਪਾਂ ਨੂੰ ਜਿਹੜਾ ਜ਼ਹਿਰ ਮੁਕਤ ਖੇਤੀ ਕਰਨ ਦੇ ਲਈ, ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ, ਤਾਂ ਫਿਰ ਕਿਉਂ ਨਾ ਅਸੀਂ ਵੀ ਇਹਦੇ ਵਿੱਚ ਯੋਗਦਾਨ ਪਾਈਏ ਅਤੇ ਆਪਣਾ ਥੋੜ੍ਹਾ ਥੋੜ੍ਹਾ ਰਕਬਾ ਜਿਹੜਾ ਆ ਉਹ ਕੁਦਰਤੀ ਖੇਤੀ ਦੇ ਹੇਠ ਲਿਆ ਕੇ ਜਿਹੜਾ ਆ ਇਸ ਵੱਲ ਆਪਣਾ ਕਦਮ ਵਧਾਈਏ।
ਹੂੰ ਹੂੰ ਬਿਲਕੁਲ। ਹੂੰ
ਇਹਨਾਂ ਕਿਸਾਨ ਵੀਰਾਂ ਨੂੰ PAU 'ਚ ਹੁੰਦੀ ਕੁਦਰਤੀ ਖੇਤੀ ਵੀ ਦਿਖਾਈ ਜਾ ਸਕਦੀ ਹੈ, ਲੈ ਕੇ ਜਾਓਗੇ?
ਹਾਂਜੀ, ਇਹਨਾਂ ਦੀਆਂ ਟ੍ਰੇਨਿੰਗਸ ਵੀ ਹੋਣੀਆਂ ਨੇ, ਜਿਹੜੇ ਆਪਾਂ ਇਹਨਾਂ ਦੀਆਂ ਜਿਹੜੇ ਸਾਡੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ ਜ਼ਿਲ੍ਹਿਆਂ ਦੇ ਵਿੱਚ,
ਅੱਛਾ। ਹੂੰ
ਹੂੰ
ਉਹਨਾਂ ਤੋਂ ਇਹਨਾਂ ਦੀ ਬਕਾਇਦਾ ਟ੍ਰੇਨਿੰਗ ਕਰਵਾਈ ਜਾ ਰਹੀ ਹੈ।
ਹੂੰ।
ਹੂੰ ਹੂੰ ਹੂੰ।
ਹਾਂਜੀ, ਉੱਥੇ ਇਹਨਾਂ ਨੂੰ ਤਕਨੀਕੀ ਜਾਣਕਾਰੀ ਦਿੱਤੀ ਜਾਣੀ ਹੈ ਵੀ ਤੁਸੀਂ ਕੁਦਰਤੀ ਖੇਤੀ ਦੇ ਵਿੱਚ ਕਿੱਦਾਂ ਕਿੱਦਾਂ ਕਰਨਾ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ। ਤਕਨੀਕੀ ਜਾਣਕਾਰੀ ਜਿਹੜੀ ਉਹ ਟ੍ਰੇਨਿੰਗਸ ਦੇ ਵਿੱਚ ਇਹਨਾਂ ਜਿੱਦਾਂ ਕ੍ਰਿਸ਼ੀ ਸਖੀਆਂ ਨੇ ਸਿਲੈਕਟ ਕੀਤੀਆਂ ਨੇ, ਇਹਨਾਂ ਦੀ ਵੀ KVKs ਦੇ ਵਿੱਚ ਜਿਹੜੀ ਹੈ ਉਹ ਟ੍ਰੇਨਿੰਗ ਕੀਤੀ ਜਾਣੀ ਹੈ।
ਅੱਛਾ ਡਾਕਟਰ ਸਾਹਿਬ, ਜਦੋਂ ਤੁਸੀਂ ਕਹਿੰਦੇ ਆ ਵੀ ਕੁਦਰਤੀ ਖੇਤੀ ਵੱਲ ਕਿਸਾਨ ਆਉਣ, ਤੇ ਉਹ ਪਤਾ ਕਿੱਦਾਂ ਲੱਗੂਗਾ ਵੀ ਕਿਸਾਨ ਕਹਿੰਦੇ ਵੀ ਮੈਂ ਤਾਂ ਆ ਗਿਆ ਹੈਂ?
ਹਾਂਜੀ।
ਉਹਦੇ ਕੋਲ ਮਿੱਟੀ ਪਰਖ ਕਰਦੇ ਹੋ, ਕੀ ਕਰਦੇ ਹੋ, ਕਿ ਕਿਹੜੇ ਉਹ ਮਾਪਦੰਡ ਹੈ ਜਿਹੜੇ ਉਹਦੇ ਖੇਤੀਬਾੜੀ ਦੇ ਵਿੱਚ ਹੋਣ ਜਿਨ੍ਹਾਂ ਨੂੰ
ਹਾਂਜੀ ਹਾਂ।
ਮੈਂ ਸਭ ਤੁਹਾਡੀ ਗੱਲ ਸਮਝ ਗਿਆ।
ਤੁਸੀਂ ਮੰਨਦੇ ਹੋ?
ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੀ ਕਣਕ ਪੈਦਾ ਹੋਊ ਵਾਕਿਆ ਹੀ ਉਹ ਕੁਦਰਤੀ ਹੋ ਗਈ ਹੈ ਜਾਂ ਨਹੀਂ, ਕੀ
ਆ ਬਸ ਆਹ ਚੀਜ਼ ਆ।
ਹਾਂਜੀ ਹਾਂਜੀ
ਪ੍ਰਮਾਣ ਆ ਉਹਦਾ, ਹਨਾ?
ਹਾਂ।
ਹਾਂਜੀ, ਇਹਦੇ ਵਿੱਚ ਥੋੜ੍ਹਾ ਫਿਰ ਸਰਟੀਫਿਕੇਸ਼ਨ ਦਾ ਵੀ ਹੈਗਾ
ਹਾਂਜੀ।
ਹੂੰ
ਆ।
ਹਾਂ, ਅੱਛਾ।
ਇਹਦੇ ਵਿੱਚ ਜਿੱਦਾਂ ਸਹੂਲੀਅਤ ਹੈਗੀ ਹੈ ਕਿ ਇਸ ਤੋਂ ਬਾਅਦ ਜਿਹੜਾ ਆ ਜਿਹੜਾ ਕਿਸਾਨ ਦਾ ਪ੍ਰੋਡਿਊਸ ਹੈਗਾ ਆ,
ਹੂੰ।
ਹੂੰ।
ਉਹਦੀ ਜਿਹੜੀ ਸਰਟੀਫਿਕੇਸ਼ਨ ਵੀ ਕਰਵਾਈ ਜਾਣੀ ਹੈ।
ਅੱਛਾ।
ਹਾਂਜੀ, ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਜ਼ਹਿਰ ਮੁਕਤ ਜਿਹੜਾ ਉਤਪਾਦ ਜਿਹੜਾ ਹੈ ਸਾਨੂੰ ਮਿਲ ਰਿਹਾ ਹੈ।
ਹੂੰ ਹੂੰ
ਨਹੀਂ, ਇਹਨਾਂ ਦੀ ਫਿਰ ਜੇ ਮੰਨ ਲਓ ਇਹ ਉਤਪਾਦ ਜ਼ਿਆਦਾ ਹੋ ਜਾਂਦਾ ਜੀ, ਮਾਰਕੀਟਿੰਗ 'ਚ ਵੀ ਮਦਦ ਕਰੋਗੇ ਤੁਸੀਂ?
ਮਾਰਕੀਟਿੰਗ ਦੇ ਬਾਰੇ ਹਜੇ ਇਸ ਦੇ ਵਿੱਚ ਮਿਸ਼ਨ ਵਿੱਚ ਹਜੇ ਇੰਨਾ ਜ਼ਿਆਦਾ ਨਹੀਂ ਹੈਗਾ, ਪਰ ਕਰਾਂਗੇ ਤਾਂ ਸਹੀ। ਹਾਂਜੀ।
ਤੁਹਾਡੇ ਆਪਣੇ ਕਿਸਾਨ ਮੇਲੇ ਲੱਗਦੇ ਆ ਜਾਂ PAU ਦੇ ਮੇਲੇ ਲੱਗਦੇ ਆ, ਉਹਨਾਂ ਦੇ ਵਿੱਚ ਇਹਨਾਂ ਨੂੰ ਕੋਈ
ਹਾਂਜੀ, ਸਾਡੇ ਕਿਸਾਨ ਮੇਲੇ ਲੱਗਦੇ ਆ, ਜਿੱਦਾਂ ਅਸੀਂ ਡਿਸਟ੍ਰਿਕਟ ਲੈਵਲ 'ਤੇ ਵੀ ਆਤਮਾ ਸਕੀਮ ਦੇ ਵਿੱਚ ਵੀ ਜਿੱਦਾਂ ਹੱਬ ਵਗੈਰਾ ਬਣਾਏ ਹੋਏ ਆ, ਉੱਥੇ ਜਿਹੜੇ ਕਿਸਾਨ ਜਿਹੜੇ ਪਹਿਲਾਂ ਆਲਰੇਡੀ ਵੀ ਕਰ ਰਹੇ ਆ ਜੈਵਿਕ ਖੇਤੀ ਜਾਂ ਇਹ ਕੁਦਰਤੀ ਖੇਤੀ, ਤਾਂ ਉਹ ਫਿਰ ਆਪਣੇ ਜਿਹੜੇ ਪ੍ਰੋਡਿਊਸ ਹੈ ਉਹ ਇੱਕ ਜਗ੍ਹਾ ਜਿੱਦਾਂ ਅਸੀਂ ਉਹਨਾਂ ਦੀ ਅਲੱਗ ਤੋਂ ਮੰਡੀ ਲਗਵਾ ਦਿੰਦੇ ਹਾਂ ਜਾਂ ਦਫ਼ਤਰ ਵਿੱਚ ਜਾਂ ਇੱਕ ਹੋਰ ਕੋਈ ਲੋਕੇਸ਼ਨ ਸਿਲੈਕਟ ਕਰਕੇ, ਅਤੇ ਉਹ ਉੱਥੇ ਆ ਕੇ ਫਿਰ ਆਪਣਾ ਜਿਹੜਾ ਉਤਪਾਦ ਜਿਹੜਾ ਆ ਉਹ ਵੇਚਦੇ ਆ,
ਹੂੰ ਹੂੰ। ਜੀ ਜੀ,
ਉਹ ਵੇਚ ਸਕਦੇ ਆ।
ਵੇਚ
ਬਹੁਤ
ਬਹੁਤ ਵਧੀਆ ਗੱਲ
ਸਕਦੇ ਆ।
ਵਧੀਆ।
ਆ।
ਹਾਂਜੀ।
ਦੇਖੋ, ਇਹ ਅੱਜ ਨਹੀਂ ਤੇ ਕੱਲ ਕੁਦਰਤੀ ਖੇਤੀ ਵੱਲ ਸਾਨੂੰ ਮੁੜਨਾ ਹੀ ਪੈਣਾ ਹੈ, ਸਮਾਂ ਆਉਣਾ ਹੈ।
ਇਹਦਾ ਸਮਾਂ ਆਉਣਾ ਜੀ, ਬਿਲਕੁਲ।
ਤੇ ਦੂਜੀ ਗੱਲ ਹੈ ਵੀ ਕੁਦਰਤ ਦਾ ਇਹ ਵੀ ਖਿਆਲ ਰੱਖਣਾ ਵੀ ਉੱਪਰ ਨੂੰ ਵੀ ਦੇਖੀ ਜਾਣਾ ਵੀ ਅੱਜ ਮੀਂਹ ਆ ਰਿਹਾ ਕਿ ਧੁੱਪ ਚੜ੍ਹੀ ਹੈ।
ਤਾਪਮਾਨ ਆ ਗਿਆ ਲੱਗਦਾ।
ਆ ਗਿਆ ਤਾਪਮਾਨ, ਜੇ ਕਹੋ ਤਾਂ ਸੁਣਾਈਏ। ਹਾਂ, ਤਾਪਮਾਨ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ ਜੀ।
ਬਿਲਕੁਲ ਸੁਣਾਓ ਜੀ, ਇਹ ਤਾਂ ਬਹੁਤ ਜ਼ਰੂਰੀ ਆ।
ਜਲੰਧਰ ਵੱਧ ਤੋਂ ਵੱਧ ਤਾਪਮਾਨ 32.2 ਡਿਗਰੀ ਸੈਲਸੀਅਸ ਤੇ 23.4 ਘੱਟ ਤੋਂ ਘੱਟ ਰਿਹਾ।
ਜੀ। ਜੀ।
ਗੁਰਦਾਸਪੁਰ 34.2 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 23.8 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ
ਫਿਰੋਜ਼ਪੁਰ 36 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਰਿਹਾ, 22.6 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ ਹੂੰ।
ਪਟਿਆਲਾ ਵੱਧ ਤੋਂ ਵੱਧ ਤਾਪਮਾਨ 35.5 ਡਿਗਰੀ ਸੈਲਸੀਅਸ ਤੇ 24.1 ਘੱਟ ਤੋਂ ਘੱਟ। ਅੰਮ੍ਰਿਤਸਰ 34.9 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 23.6 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਬਠਿੰਡਾ ਵੱਧ ਤੋਂ ਵੱਧ ਤਾਪਮਾਨ 35.8 ਡਿਗਰੀ ਸੈਲਸੀਅਸ ਤੇ 22 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਜੀ ਜੀ ਜੀ। ਆਉਣ ਵਾਲਾ ਸਮਾਂ।
ਬਾਕੀ ਚੌਹਾਨ ਸਾਹਿਬ, ਵੀ ਮਹਿਕਮੇ ਵਾਲਿਆਂ ਨੇ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਮੌਸਮ ਅਜੇ ਖੁਸ਼ਕ ਹੀ ਰਹੇਗਾ।
ਚਲੋ ਚੰਗਾ ਜੀ, ਵਾਢੀ ਦਾ ਸਮਾਂ ਆ ਗਿਆ ਨਾ ਹੁਣ ਝੋਨੇ ਦਾ, ਖੁਸ਼ਕੀ ਰਹੇ।
ਆ ਬਿਲਕੁਲ। ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਂਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤਾਂ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਖੇਤੀ ਪ੍ਰਤੀ ਜਾਗਰੂਕ ਵੀ ਹੋਣਾ। ਕੁਦਰਤੀ ਖੇਤੀ ਇੱਕ ਬਹੁਤ ਵਧੀਆ ਬਦਲ ਹੈ, ਸੋ ਉਹਦੇ ਬਾਰੇ ਵੀ ਜਾਣਨਾ ਹੈ ਤੇ ਸ਼ੁਰੂ ਕਰਨੀ ਹੈ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
Thank you.
ਜੈ ਹਿੰਦ ਜੀ। ਵੀ ਅੱਜ ਤੱਕ ਕੰਮ
ਕਾਹਦਾ?
ਡਾਕਟਰ ਸਾਹਿਬ।